ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ welcome ਹੈ YouTube channel ਤੇ। ਅੱਜ ਆਪਾਂ ਬਹੁਤ ਦੇਰ ਬਾਅਦ ਵਾਪਸੀ ਕਰ ਰਹੇ ਹਾਂ YouTube channel ਦੇ ਉੱਪਰ, ਕਿਉਂਕਿ ਉਹਦੇ ਵਾਸਤੇ ਇੱਕ ਵਾਰ ਪਹਿਲਾਂ ਤਾਂ ਤੁਹਾਡੇ ਤੋਂ ਮੈਂ ਸਾਰੇ ਵੀਵਰਸ ਤੋਂ ਮਾਫੀ ਮੰਗਦਾ ਕਿ ਤੁਹਾਡੇ ਬਹੁਤ ਜ਼ਿਆਦਾ ਸਾਡੇ ਕੋਲ ਕਮੈਂਟ ਜਾਂ ਆਰਡਰ, ਫੋਨ ਬਹੁਤ ਜ਼ਿਆਦਾ ਆਏ ਕਿ ਅਸੀਂ ਉਹਨਾਂ ਨੂੰ ਅਟੈਂਡ ਨਹੀਂ ਕਰ ਪਾਏ, ਕਿਉਂਕਿ ਅਸੀਂ ਆਨਲਾਈਨ ਜਿਹੜੀ ਡਿਲੀਵਰੀ ਹੈ ਉਹ ਅਸੀਂ ਪੱਚੀ ਤਰੀਕ ਦਸੰਬਰ ਤੋਂ ਲੈ ਕੇ ਯਾਨੀ ਕਿ ਬੰਦ ਕੀਤੀ ਹੋਈ ਸੀਗੀ। ਉਹਦਾ ਰੀਜ਼ਨ ਇਹ ਸੀਗਾ ਵੀ ਅਸੀਂ ਨਾ ਇੱਕ ਸਟਾਕ ਕਲੀਅਰੈਂਸ ਸੇਲ ਲਗਾਈ ਸੀਗੀ S K textile ਦੇ ਉੱਪਰ, ਆਪਣੇ ਸਟੋਰ ਦੇ ਉੱਪਰ, ਤੇ ਉਹਦੇ ਵਿੱਚ ਸਾਡੇ ਕੋਲ ਕਸਟਮਰ ਹੀ ਬਹੁਤ ਜ਼ਿਆਦਾ ਸੀਗਾ, ਤੇ ਉਸ ਕਰਕੇ ਅਸੀਂ ਜਿਹੜੀ ਹੋਲਸੇਲ ਦੀ ਵੀਡੀਓ ਆ, ਅਸੀਂ ਨਾ ਤਾਂ ਹੋਲਸੇਲ ਦੀ ਵੀਡੀਓ ਪਾ ਸਕੇ YouTube channel ਦੇ ਉੱਪਰ, ਤੇ ਨਾ ਹੀ ਅਸੀਂ ਉਹ ਜਿਹੜੇ ਆਰਡਰ ਸਾਨੂੰ ਕਾਲਸ ਆਈਆਂ ਸੀ ਜਾਂ ਜਿਹੜੇ ਸਾਰੇ ਪੁਰਾਣੇ ਕਸਟਮਰਸ ਜੁੜੇ ਹੋਏ ਨੇ YouTube ਤੇ, ਤੁਸੀਂ ਬਹੁਤ ਪਿਆਰ ਬਖਸ਼ਦੇ ਹੋ, ਉਹਨਾਂ ਨੂੰ ਅਸੀਂ ਅਟੈਂਡ ਨਹੀਂ ਕਰ ਪਾਏ। ਅਸੀਂ ਦਿਲੋਂ ਮਾਫੀ ਮੰਗਦੇ ਹਾਂ। ਅੱਜ ਅਸੀਂ ਫੇਰ ਮੁੜ ਵਾਪਸੀ YouTube ਤੋਂ ਇੱਕ ਵੀਡੀਓ ਜਿਹੜੀ ਸ਼ੇਅਰ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲੀ ਜਿਹੜੀ ਵੀਡੀਓ ਅੱਜ ਦੁਬਾਰਾ ਤੋਂ ਜਿਹੜੀ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ, ਉਹਦੇ ਵਿੱਚ ਬਹੁਤ ਵੱਡੇ ਵੱਡੇ ਆਪਾਂ ਫਾਇਦੇ ਤੁਹਾਡੇ ਲਈ ਲੈ ਕੇ ਆਏ ਹਾਂ ਕਿ ਜਿਹੜਾ ਮਹੀਨੇ ਦਾ ਆਪਣਾ ਗੈਪ ਪੈ ਗਿਆ ਪੱਚੀ ਤਰੀਕ ਤੋਂ ਲੈ ਕੇ ਕੱਲ੍ਹ ਪੱਚੀ ਤਰੀਕ ਹੈ, ਪੂਰਾ ਮਹੀਨੇ ਦਾ ਗੈਪ ਜਿਹੜਾ ਪਿਆ ਹੈਗਾ, YouTube channel ਦੇ ਉੱਪਰ ਵੀਡੀਓ ਨਹੀਂ ਆਪਾਂ ਲਾਂਚ ਕਰ ਪਾਏ, ਉਹਨਾਂ ਵਾਸਤੇ, ਉਹ ਕਸਟਮਰਸ ਵਾਸਤੇ ਸਪੈਸ਼ਲ ਅਸੀਂ ਇੱਕ ਐਸੀ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਵਾਸਤੇ, ਜਿੱਦਾਂ ਕਿ ਅੱਜ ਦੇ ਜਿਹੜੇ ਸਟਾਕ ਨੇ ਪਹਿਲਾਂ ਦਿਖਾ ਦਿਓ ਤੁਸੀਂ, shimmer, natural crepe, pure crepe, ਜਿੱਦਾਂ ਦੇ ਵੀ ਅੱਜ ਦੇ ਨਵੇਂ ਫੇਮਸ ਬੇਸ ਚੱਲ ਰਹੇ ਨੇ, ਸਾਰੇ ਇਸ ਵੀਡੀਓ 'ਚ ਦਿਖਾਵਾਂਗੇ। ਤੇ ਰੇਟ ਦਾ ਬਹੁਤ ਵੱਡੇ ਧਮਾਕੇ, ਜਿਹੜਾ ਅਸੀਂ ਮਹੀਨੇ ਦਾ ਗੈਪ ਆਇਆ ਉਹਨੂੰ ਮੁੱਖ ਰੱਖਦੇ ਹੋਏ ਅਸੀਂ ਤੁਹਾਨੂੰ ਰੇਟ ਦੇ ਵਿੱਚ ਇੰਨੀ ਕੰਸੈਸ਼ਨ ਦੇਣੀ ਆ ਕਿ ਅੱਜ ਦੀ ਵੀਡੀਓ 'ਚ ਸਾਰਾ ਪੰਗਾ ਆਪਾਂ ਪੂਰਾ ਕਰ ਦੇਣਾ। ਵੀ ਜਿਨ੍ਹਾਂ ਨੇ ਵੀ ਆ ਵੀਡੀਓ ਦੇਖਣਗੇ, ਜਲਦੀ ਜਲਦੀ ਇੱਕ ਤਾਂ ਸ਼ੇਅਰ ਕਰ ਦਿਓ, ਇੱਕ ਜਿਹੜੇ ਨਵੇਂ ਜੁੜੇ ਨੇ ਸਾਡੇ ਇਸ ਚੈਨਲ ਦੇ ਉੱਪਰ, ਉਹ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਕਿਉਂਕਿ ਐਦਾਂ ਦੀ ਨਵੀਂ ਨਵੀਂ ਅਪਡੇਟ ਤੁਹਾਨੂੰ ਇਸ ਚੈਨਲ ਤੇ ਆਂਦੀ ਰਹਿਣੀ ਆ। ਤੇ ਜਿਨ੍ਹਾਂ ਨੇ ਵੇਚਣ ਵਾਸਤੇ ਕੱਪੜਾ ਲੈਣਾ ਸਪੈਸ਼ਲ ਇਸ ਚੈਨਲ ਦੇ ਉੱਪਰ, ਜੋ ਵੀ ਰੀਸੇਲ ਕਰਦੇ ਨੇ, ਦੁਕਾਨਦਾਰ ਨੇ, ਬੁਟੀਕ ਵਾਲੇ ਨੇ, ਨਵਾਂ ਕੰਮ ਸ਼ੁਰੂ ਕਰਨਾ ਚਾਹੁੰਦੇ ਨੇ ਜਾਂ ਕਰ ਰਹੇ ਨੇ, ਉਹਨਾਂ ਵਾਸਤੇ ਵੀਡੀਓ ਰਹਿੰਦੀ ਹੈ। ਸਾਰਿਆਂ ਲਈ ਸੈੱਟ ਵਾਈਜ਼ ਮਾਲ ਸਟਾਕ ਮਿਲੇਗਾ ਇਹ। ਹੁਣ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਵੀਡੀਓ ਨੂੰ ਕਰਦੇ ਆ ਸਟਾਰਟ। ਸਭ ਤੋਂ ਪਹਿਲਾ ਸੈੱਟ ਦਿਖਾਉਣ ਲੱਗਿਆ ਪੂਰਾ ਵੱਡਾ ਧਮਾਕੇ ਨਾਲ। ਆ ਦੇਖੋ, ਆ ਬੁਟੀਕ ਵਾਲਾ ਡਿਜ਼ਾਈਨ ਹੈ ਜੀ, ਨੈਚੁਰਲ ਕਰੇਵ ਦੇ ਉੱਪਰ ਸੂਟ ਹੈ। ਪੀਸ ਦੀ ਫਿਨਿਸ਼ਿੰਗ ਚੈੱਕ ਕਰ ਲਓ, ਹੈਂਡ ਵਰਕ ਦਾ ਕੰਮ, ਨਾਲ ਧਾਗੇ ਦਾ ਕੰਮ, ਤੇ ਪਿਓਰ ਨੈਚੁਰਲ ਕਰੇਵ ਦਾ ਦੁਪੱਟਾ, ਨੈਚੁਰਲ ਪਿਓਰ ਚਿਨੌਨ ਦਾ, ਪਿਓਰ ਨੈਚੁਰਲ ਚਿਨੌਨ ਦਾ ਦੁਪੱਟਾ। ਹੁਣ ਪੀਸ ਦੀ ਲੁੱਕ ਚੈੱਕ ਕਰਿਓ ਪਹਿਲਾਂ। ਆ ਦੇਖੋ, ਆ ਰਹਿਣਾ ਬਾਜ਼ੂ ਦੇ ਉੱਪਰ ਕੰਮ ਪੂਰਾ, ਠੀਕ ਹੈ ਜੀ। ਪੀਸ ਦਾ ਰੇਟ ਹੈਗਾ ਜੀ ਵੈਸੇ ਇੱਕ ਹਜ਼ਾਰ ਪਚਾਨਵੇਂ ਰੁਪਏ, ਪਲੇਨ ਸੂਟ ਦਾ ਰੇਟ ਹੈਗਾ ਇੱਕ ਹਜ਼ਾਰ ਪਚਾਨਵੇਂ ਰੁਪਏ। ਆਹ ਦੇਖੋ, ਨੈਕ ਦੇ ਉੱਪਰ ਕੰਮ, ਹੈਂਡ ਵਰਕ ਦਾ ਕੰਮ ਹੈ ਪੂਰਾ, ਫਰੰਟ ਹੈਵੀ ਬੁਟੀਕ ਵਾਲੇ ਡਿਜ਼ਾਈਨ। ਤੁਹਾਨੂੰ ਰੇਟ ਵੀ ਦੱਸਾਂਗੇ ਨਾਲ ਨਾਲ, ਤੇ ਵੀਡੀਓ ਨੂੰ ਜਲਦੀ ਜਲਦੀ ਚਲਦੀ ਨੂੰ ਕਰ ਦਿਓ ਸ਼ੇਅਰ। ਨਾਲ ਚਿਨੌਨ ਦਾ ਦੁਪੱਟਾ ਔਰ ਪੂਰੇ ਦੁਪੱਟੇ ਤੇ ਗੋਟਾ ਪੱਟੀ ਦਾ ਕੰਮ। ਆਹ ਦੇਖੋ, ਇਹ ਵਾਲੀਆਂ ਆਈਟਮਾਂ ਅਸੀਂ ਅੱਜ ਸ਼ੇਅਰ ਕਰਨ ਜਾ ਰਹੇ ਹਾਂ ਦੁਬਾਰਾ ਮੁੜ ਵਾਪਸੀ ਦੇ ਵਿੱਚ, ਯਾਨੀ ਕਿ ਰੇਂਜ ਅਸੀਂ ਸਿਰਫ ਕਰ ਦਿੱਤੀ ਹੈ। ਇਹ ਬਹੁਤ ਜ਼ਿਆਦਾ ਡਿਜ਼ਾਈਨ ਰਹਿਣੇ ਆ, ਬਹੁਤ ਜ਼ਿਆਦਾ ਡਿਜ਼ਾਈਨ ਦੇ ਨਾਲ ਨਾਲ ਸੈੱਟ ਵੀ ਬਹੁਤ ਰਹਿਣਾ, ਕੁਆਂਟੀਟੀ ਫੁੱਲ ਰਹਿਣੀ ਹੈ। ਕਿੰਨੇ ਚ ਦੇਣ ਜਾ ਰਹੇ ਹਾਂ? ਸਿਰਫ ਸਾਢੇ ਪੰਜ ਸੌ ਰੁਪਏ ਦੇ ਵਿੱਚ, ਯਾਨੀ ਕਿ ਪੰਜ ਸੌ ਪੰਜਾਹ ਰੁਪਏ ਦੇ ਵਿੱਚ ਇੰਨਾ ਸੋਹਣਾ ਕੰਮ।
ਸਾਢੇ ਪੰਜ ਸੌ।
ਜੇ ਕੰਮ ਕਰਾਉਣ ਚਲੇ ਜਾਈਏ ਤਾਂ ਕੰਮ ਹੀ ਨਹੀਂ ਹੋਣਾ ਪਹਿਲੀ ਗੱਲ ਤਾਂ, ਯਾਨੀ ਕਿ ਕਢਾਈ ਹੀ ਨਹੀਂ ਹੋਣੀ ਇਸ ਰੇਟ ਦੇ ਵਿੱਚ, ਜਿਸ ਰੇਟ 'ਚ ਆਪਾਂ ਸੂਟ ਦੇਣਾ। ਇਹ ਆਪਾਂ ਤਾਂ ਦੇਣ ਜਾ ਰਹੇ ਹਾਂ ਜੀ ਕਿਉਂਕਿ ਆਪਾਂ ਦੁਬਾਰਾ ਤੋਂ ਜਿਹੜੀ ਵੀਡੀਓ ਆਪਾਂ ਮਹੀਨੇ ਬਾਅਦ ਸ਼ੁਰੂ ਕੀਤੀ ਹੈ, ਉਹਦੇ ਵਾਸਤੇ ਸਪੈਸ਼ਲ ਵੱਡੇ ਫਾਇਦੇ ਕਰਨੇ ਆਪਾਂ ਤੁਹਾਡੇ ਵਾਸਤੇ। ਤੁਸੀਂ ਆਹ ਚੀਜ਼ਾਂ ਹੁਣ ਦੇਖਦੇ ਜਾਇਓ, ਹਰ ਸੈੱਟ ਦੇ ਉੱਪਰ ਪੂਰੀ ਵਧੀਆ ਤੁਹਾਨੂੰ ਰੇਂਜ ਵਾਲੇ ਡਿਜ਼ਾਈਨ ਜਿਹੜੇ ਘੱਟ ਰੇਟ ਦੇ ਵਿੱਚ ਮਿਲਣ ਜਾਣੇ ਨੇ, ਸਿਰਫ ਸਾਢੇ ਪੰਜ ਸੌ ਰੁਪਏ ਦੇ ਵਿੱਚ। ਹੁਣ ਇਹਦੇ ਆਪਾਂ ਇੱਕ ਡਿਜ਼ਾਈਨ ਤੁਹਾਨੂੰ ਹੋਰ ਦਿਖਾਵਾਂਗੇ ਜਿਹੜਾ ਬੜਾ ਸ਼ਾਨਦਾਰ ਹੈਂਡ ਵਰਕ ਵਾਲਾ ਡਿਜ਼ਾਈਨ ਹੈ। ਇਹ ਵੀ ਨੈਚੁਰਲ ਕਰੇਵ ਦੇ ਉੱਪਰ। ਆ ਦੇਖੋ, ਸ਼ਰਟ ਦੀ ਲੁੱਕ ਚੈੱਕ ਕਰੋ, ਆ ਪੂਰਾ ਹੈਂਡ ਵਰਕ ਟੋਟਲ। ਆ ਦੇਖੋ, ਹੈਂਡ ਵਰਕ ਨਾਲ ਧਾਗੇ ਦਾ ਕੰਮ ਤੇ ਨਾਲ ਆ ਦੇਖੋ ਸਫਾਈ ਦੇਖੋ ਤੁਸੀਂ, ਸਟਿਚ ਕੇ ਦੇਖੋ, ਪੂਰੀ ਵਧੀਆ ਫਿਨਿਸ਼ਿੰਗ ਵਾਲੇ ਡਿਜ਼ਾਈਨ। ਕਿੰਨੇ ਚ ਦੇਣ ਜਾ ਰਹੇ ਆ ਜੀ? ਜੋ ਭਾਅ ਮਰਜ਼ੀ ਤੁਸੀਂ ਵੇਚ ਲਓ, ਚਾਹੇ ਪੰਦਰਾਂ ਸੌ ਰੁਪਏ ਦਾ ਸੂਟ ਲਿਜਾ ਕੇ ਵੇਚ ਲਿਓ। ਦੁਪੱਟਾ ਦਿਖਾ ਦਿਓ ਜੀ ਇਹਦਾ। ਆ ਦੇਖੋ, ਪੂਰੇ ਢਾਈ ਮੀਟਰ ਵਧੀਆ ਲੈਂਥ ਵਾਲੇ ਦੁਪੱਟੇ ਔਰ ਪੂਰੇ ਦੁਪੱਟਿਆਂ ਦੇ ਗੋਟਾ ਪੱਟੀ ਲੱਗੀ ਹੋਈ, ਫੋਰ ਸਾਈਡ ਪੂਰੀ ਵਧੀਆ ਪਾਈਪਿੰਗ ਲੈਸ ਵਧੀਆ, ਯਾਨੀ ਕਿ ਏ ਕਲਾਸ ਚੀਜ਼ਾਂ। ਮਤਲਬ ਕੋਈ ਵੀ ਪੀਸ ਇੱਕ ਹਜ਼ਾਰ ਪਚਾਨਵੇਂ ਤੋਂ ਘੱਟ ਹੋਲਸੇਲ ਪ੍ਰਾਈਸ ਨਹੀਂ ਹੈਗਾ ਜਿਹੜਾ ਤੁਹਾਨੂੰ S K textile ਤੇ ਮਿਲਣ ਜਾ ਰਿਹਾ ਜੀ, ਸਿਰਫ ਪੰਜ ਸੌ ਪੰਜਾਹ ਰੁਪਏ ਦੇ ਵਿੱਚ ਫੁੱਲ ਕੁਆਂਟੀਟੀ ਦੇ ਨਾਲ। ਉਸ ਤੋਂ ਬਾਅਦ ਆ ਦੇਖੋ, ਵਿਸਕੋਸ ਔਰਗੈਂਜ਼ਾ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਆ। ਇਹਦਾ ਵੀ ਅੱਜ ਦਾ ਰੇਟ ਹੈਗਾ ਜੀ ਇੱਕ ਹਜ਼ਾਰ ਪਚਾਨਵੇਂ ਰੁਪਏ। ਇਹ ਵੀ ਆਈਟਮ ਅਸੀਂ ਤੁਹਾਨੂੰ ਇਸੇ ਰੇਟ 'ਚ ਦੇ ਦੇਣੀ ਆ। ਪੀਸ ਦੁਬਾਰਾ ਚੈੱਕ ਕਰੀ ਚੱਲਿਓ ਇੱਕ ਵਾਰ। ਆ ਦੇਖੋ, ਆ ਨੈਕ ਤੇ ਡਿਜ਼ਾਈਨਿੰਗ, ਪੂਰੀ ਸ਼ਰਟ ਦੇ ਉੱਪਰ ਲੇਅਰਸ ਦਾ ਡਿਜ਼ਾਈਨ, ਨਾਲ ਪਿਓਰ ਸਿਲਕ ਦੀ ਬਾਟਮ ਰਹਿਣੀ ਹੈ ਜੀ, ਬਾਟਮ ਦੇ ਉੱਪਰ ਕੰਮ ਰਹੂਗਾ ਤੇ ਨਾਲ ਇਹਦੇ ਰਹੂਗਾ ਚਿਨੌਨ ਦਾ ਦੁਪੱਟਾ। ਇਹ ਵੀ ਤੁਹਾਨੂੰ ਅਸੀਂ ਦੇ ਦੇਣਾ ਜੀ ਸਿਰਫ ਪੰਜ ਸੌ ਪੰਜਾਹ ਰੁਪਏ ਦੇ ਵਿੱਚ। ਜਿਨ੍ਹਾਂ ਨੇ ਵੀ ਆਰਡਰ ਕਰਨੇ ਆ ਜੀ, ਜਲਦੀ ਜਲਦੀ ਸਕਰੀਨਸ਼ਾਟ ਨਾਲ ਦੀ ਨਾਲ ਲਈ ਚੱਲਿਓ। ਨੰਬਰ ਚੱਲ ਰਹੇ ਨੇ ਸਕਰੀਨ ਦੇ ਉੱਪਰ ਔਰ ਸਕਰੀਨ ਦੇ ਉੱਪਰ ਨੰਬਰਾਂ ਦੇ ਉੱਪਰੋਂ ਤੁਸੀਂ ਸਕਰੀਨਸ਼ਾਟ ਲੈ ਕੇ ਨੰਬਰਾਂ ਤੇ ਭੇਜ ਕੇ ਆਲ ਓਵਰ ਵਰਲਡ ਕਿਤੇ ਵੀ ਤੁਸੀਂ ਬੈਠੇ ਹੋਵੋ, ਫੈਸਿਲਿਟੀ ਹੈਗੀ ਹੈ ਜੀ ਡਿਲੀਵਰੀ ਦੀ। ਆਲ ਓਵਰ ਵਰਲਡ ਤੁਸੀਂ ਵਰਲਡ ਵਾਈਡ ਸ਼ਿਪਿੰਗ ਤੁਸੀਂ ਕਰਵਾ ਸਕਦੇ ਹੋ, ਪਰ ਮਿਲੇਗਾ ਤੁਹਾਨੂੰ ਸਿਰਫ ਸੈੱਟ ਵਾਈਜ਼ ਸਟਾਕ। ਇਹ ਵਾਲਾ ਸਿਰਫ ਹੋਲਸੇਲ ਦੀ ਵੀਡੀਓ ਰਹੇਗੀ। ਆ ਦੇਖੋ, ਆ ਵੀ ਨੈਕ ਦੇ ਉੱਪਰ ਵਰਕ, ਬੁਟੀਕ ਵਾਲਾ ਡਿਜ਼ਾਈਨ, ਇਹ ਵੀ ਤੁਹਾਨੂੰ ਅਸੀਂ ਦੇ ਦੇਣਾ ਸਿਰਫ ਪੰਜ ਸੌ ਪੰਜਾਹ ਰੁਪਏ ਦੀ ਰੇਂਜ ਤੇ ਦੁਪੱਟੇ ਬੜੇ ਸ਼ਾਨਦਾਰ, ਪੂਰੇ ਹੈਵੀ ਦੁਪੱਟੇ। ਇਹ ਰਹੇਗੇ ਦੋ ਡਿਜ਼ਾਈਨ ਔਰਗੈਂਜ਼ਾ ਦੇ ਉੱਪਰ ਜੀ। ਇਹਦੇ ਚ ਆ ਰਹਿਣਗੇ ਜੀ ਚਾਰ ਕਲਰ। ਬਹੁਤ ਸੋਹਣੇ ਕਨਸੈਪਟ ਨੇ। ਐਦਾਂ ਦੇ ਹੋਰ ਵੀਡੀਓਜ਼ ਤੇ ਐਦਾਂ ਦੇ ਹੋਰ ਡਿਜ਼ਾਈਨ ਤੁਸੀਂ ਦੇਖਣ ਵਾਸਤੇ ਚੈਨਲ ਨੂੰ ਜਲਦੀ ਜਲਦੀ ਕਰ ਲਓ ਸਬਸਕ੍ਰਾਈਬ। ਉਸ ਤੋਂ ਬਾਅਦ ਅਗਲੀ ਆਈਟਮ ਅਸੀਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਜੀ, ਇਹ ਵੀ ਨੈਚੁਰਲ ਕਰੇਵ ਦੇ ਉੱਪਰ ਪ੍ਰੋਪਰ ਹੈਂਡ ਦਾ ਕੰਮ। ਆਹ ਦੇਖੋ, ਜਿਹੜੀਆਂ ਆਈਟਮਾਂ ਚੌਦਾਂ ਸੌ ਪਚਾਨਵੇਂ, ਪੰਦਰਾਂ ਸੌ ਪਚਾਨਵੇਂ ਹੋਲਸੇਲ ਨੇ, ਹੋਲਸੇਲ ਤੋਂ ਵੀ ਅਸੀਂ ਘੱਟ ਦੇ ਵਿੱਚ ਤੁਹਾਨੂੰ ਦੇਣ ਜਾ ਰਹੇ ਹਾਂ। ਆਹ ਦੇਖੋ, ਨੈਕ ਦੇ ਨਾਲ ਨਾਲ ਹੈਂਡ ਵਰਕ ਦਾ ਬਾਜ਼ੂ ਦੇ ਉੱਪਰ ਵੀ ਕੰਮ ਹੋਇਆ ਹੋਇਆ ਤੇ ਉਸ ਤੋਂ ਬਾਅਦ ਇਹਦੇ ਨਾਲ ਦੁਪੱਟਾ ਜਿਹੜਾ ਰਹੇਗਾ ਜੀ, ਦੁਪੱਟਾ ਵੀ ਬੜਾ ਸ਼ਾਨਦਾਰ ਰਹਿਣ ਵਾਲਾ। ਦੇਖੋ, ਪੂਰਾ ਚਿਨੌਨ ਦਾ ਦੁਪੱਟਾ, ਪੂਰਾ ਹੈਵੀ ਵਰਕ ਵਾਲੋ, ਫੁੱਲ ਜਾਲ ਦੁਪੱਟਾ। ਇਹ ਵਾਲੀਆਂ ਰੇਂਜਾਂ, ਇਹ ਰੇਂਜਾਂ ਤੁਹਾਨੂੰ ਅਸੀਂ ਦੇਣ ਜਾ ਰਹੇ ਹਾਂ ਸਿਰਫ ਛੇ ਸੌ ਪਚਾਨਵੇਂ ਚ, ਯਾਨੀ ਕਿ ਚੌਦਾਂ ਸੌ ਪੰਜਾਹ, ਪੰਦਰਾਂ ਸੌ ਪੰਜਾਹ ਵਾਲੇ ਡਿਜ਼ਾਈਨ ਤੁਸੀਂ ਅੱਜ ਹੋਲਸੇਲ ਦੇ ਵਿੱਚ ਜਿਹੜੇ ਰੇਟ ਨੇ, ਉਹ ਤੁਸੀਂ ਆਪਾਂ ਰਿਟੇਲ ਦੇ ਵਿੱਚ ਸੇਲ ਕਰ ਸਕਦੇ ਹੋ। ਐਦਾਂ ਦੀਆਂ ਕਲੈਕਸ਼ਨਾਂ ਤੁਹਾਨੂੰ S K textile ਤੇ ਮਿਲਣ ਜਾ ਰਹੀਆਂ। ਜਲਦੀ ਜਲਦੀ ਸ਼ੇਅਰ ਕਰ ਦਿਓ ਵੀਡੀਓ ਨੂੰ ਤੋਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਸਕਰੀਨਸ਼ਾਟ ਲੈ ਕੇ ਸਾਰੇ ਤੁਸੀਂ ਆਰਡਰ ਬੁੱਕ ਕਰ ਸਕਦੇ ਹੋ। ਹੁਣ ਰਿਪੀਟ ਰੂਟੀਨ ਦੇ ਵਿੱਚ ਤੁਹਾਨੂੰ ਆਨਲਾਈਨ ਮਾਲ ਤੁਸੀਂ ਸਾਡੇ ਤੋਂ ਮੰਗਵਾ ਸਕਦੇ ਹੋ ਤੇ ਆਣਾ ਤੁਸੀਂ ਹੈਗਾ ਜੀ ਅਗਰ ਤਾਂ S K textile Morinda, Ludhiana Chandigarh highway, opposite Raj Mahal palace ਸਾਡਾ ਐਡਰੈਸ ਹੈਗਾ ਜੀ। ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਨੇ। ਉਸ ਤੋਂ ਬਾਅਦ ਆਹ ਡਿਜ਼ਾਈਨਿੰਗ ਆ ਦੇਖੋ, ਪ੍ਰੋਪਰ ਹੈਂਡ ਵਰਕ ਦਾ ਬਰੇਲੀ ਦਾ ਕੰਮ ਹੋਇਆ ਜੀ ਸਾਰਾ। ਦੇਖੋ ਨੈਕ, ਉਸ ਤੋਂ ਬਾਅਦ ਬਾਜ਼ੂ, ਇਹ ਵੀ ਕੱਪੜਾ ਰਹੇਗਾ ਨੈਚੁਰਲ ਕਰੇਵ ਤੇ ਨਾਲ ਰਹੂਗਾ ਚਿਨੌਨ ਦਾ ਦੁਪੱਟਾ, ਫੋਰ ਸਾਈਡ ਲੈਸ ਦੇ ਨਾਲ ਚਿਨੌਨ ਦਾ ਦੁਪੱਟਾ। ਬੜਾ ਸ਼ਾਨਦਾਰ ਕਨਸੈਪਟ ਹੈ ਜੀ ਇਹ ਵੀ। ਆਹ ਕਲਰ ਚਾਰਟ ਚੈੱਕ ਕਰੋ ਕਿੰਨੇ ਪਿਆਰੇ ਆ, ਚਾਰ ਇਸ ਦੇ ਕਲਰ ਨੇ ਜੀ ਇਹਦੇ ਚ। ਉਸ ਤੋਂ ਬਾਅਦ ਰੇਂਜ ਰਹੇਗੀ ਛੇ ਸੌ ਪਚਾਨਵੇਂ ਰੁਪਏ।
ਛੇ ਸੌ ਪਚਾਨਵੇਂ,
ਇਹ ਵੀ ਤੁਹਾਨੂੰ ਅਸੀਂ ਛੇ ਸੌ ਪਚਾਨਵੇਂ ਚ ਦੇਣ ਜਾ ਰਹੇ ਹਾਂ ਜੀ।
ਇੱਕ ਹਜ਼ਾਰ ਪਚਾਨਵੇਂ
ਕਢਾਈ ਕਰਾਉਣ ਚਲੇ ਜਾਓ ਜੀ, ਨੌ ਸੌ ਹਜ਼ਾਰ ਰੁਪਏ ਤੋਂ ਘੱਟ ਕਢਾਈ ਨਹੀਂ ਹੋਣੀ ਹੈਗੀ। ਪੰਦਰਾਂ ਸੌ ਪੰਜਾਹ, ਸੋਲਾਂ ਸੌ ਪੰਜਾਹ ਵਾਲੇ ਡਿਜ਼ਾਈਨ ਸਾਰੇ ਤੁਹਾਨੂੰ ਇਸੇ ਫਲੈਟ ਰੇਟ ਦੇ ਵਿੱਚ ਕਰਤੇ ਆਪਾਂ। ਉਸ ਤੋਂ ਬਾਅਦ ਦੇਖੋ ਗੋਟਾ ਪੱਟੀ ਪੱਫ ਦਾ ਕੰਮ, ਬਹੁਤ ਸੋਹਣਾ ਕਨਸੈਪਟ ਆ।
ਪਰ ਪਿਓਰ ਚਨੌਨ,
ਦੇਖੋ ਲੈਦਰ ਵਰਕ ਨਾਲ ਹੋਇਆ ਹੋਇਆ ਸ਼ਰਟ, ਘੇਰਾ, ਉਸ ਤੋਂ ਬਾਅਦ ਓਰੀਜਨਲ ਚਿਨੌਨ।
ਪਿਓਰ ਚਨੌਨ
ਲਓ ਜੀ, ਵਾਹ ਜੀ ਵਾਹ, ਸ਼ਾਨਦਾਰ ਵੱਡੇ ਦੁਪੱਟੇ, ਓਰੀਜਨਲ ਚਿਨੌਨ ਦੇ ਦੁਪੱਟੇ, ਪੂਰੇ ਦੁਪੱਟੇ ਤੇ ਫੋਰ ਸਾਈਡ ਪਾਈਪਿੰਗ ਦੇ ਨਾਲ ਨਾਲ ਗੋਟਾ ਪੱਟੀ ਦਾ ਕੰਮ ਹੈ ਜੀ। ਪੂਰੇ ਦੁਪੱਟੇ ਤੇ ਵਰਕ ਹੈ। ਕਲਰ ਮਿਲਣਗੇ ਸਾਰੇ ਹੀ ਇਹਦੇ ਚ ਇੰਗਲਿਸ਼, ਸਾਰੇ ਟੋਟਲ ਇੰਗਲਿਸ਼ ਕਲਰ ਮਿਲਣ ਜਾ ਰਹੇ ਨੇ। ਰੰਗ ਚਾਰਟ ਚੈੱਕ ਕਰ ਲਓ, ਆਹ ਰੰਗ ਮਿਲਣ ਜਾ ਰਹੇ ਆ ਜੀ।
ਇੱਕ ਹਜ਼ਾਰ ਪਚਾਨਵੇਂ
ਰੇਂਜ ਰਹੂਗੀ ਜੀ ਇੱਕ ਹਜ਼ਾਰ ਪਚਾਨਵੇਂ। ਪੀਸ ਚੈੱਕ ਕਰੀ ਚੱਲਿਓ, ਰੇਟ ਨਾਲ ਦੀ ਨਾਲ ਆਪਾਂ ਕੋਡ ਕਰ ਰਹੇ ਹਾਂ ਤੁਹਾਨੂੰ। ਨਾਲ ਦੀ ਨਾਲ ਰੇਟ ਚੈੱਕ ਕਰਕੇ, ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਤੁਸੀਂ ਸਾਡੇ ਆਰਡਰ ਇਹ ਵਾਲੇ ਤੁਸੀਂ ਭੇਜ ਕੇ ਨੰਬਰਾਂ ਤੇ ਆਪਣੇ ਆਰਡਰ ਬੁੱਕ ਕਰ ਸਕਦੇ ਹੋ।
ਪਿਓਰ ਚਨੌਨ ਦਾ
ਉਸ ਤੋਂ ਬਾਅਦ ਅਗਲੀ ਡਿਜ਼ਾਈਨਿੰਗ ਹੈ ਜੀ, ਇਹ ਵੀ ਨੈਚੁਰਲ ਕਰੇਵ ਦੇ ਉੱਪਰ ਹੈਂਡ ਵਰਕ ਦਾ ਕੰਮ ਸਾਰਾ। ਦੇਖੋ ਸਾਰੇ ਬੁਟੀਕ ਵਾਲੇ ਡਿਜ਼ਾਈਨ ਜਿਹੜੇ ਤੁਸੀਂ ਵਰਕ ਕਰਾਉਣਾ ਚਾਹੁੰਦੇ ਹੋ ਜੀ, ਪੱਚੀ ਸੌ, ਤਿੰਨ ਤਿੰਨ ਹਜ਼ਾਰ ਰੁਪਏ ਦੀ ਵਰਕ ਹੁੰਦੇ ਨੇ ਸਿਰਫ। ਆ ਦੇਖੋ ਉਦਾਂ ਦੇ ਵਰਕ ਵਾਲੇ ਡਿਜ਼ਾਈਨ ਸਾਰੇ ਇੰਸਟਾਗ੍ਰਾਮ ਵਾਲੀਆਂ ਜਿਹੜੀਆਂ ਆਈਟਮਾਂ ਤੁਹਾਨੂੰ ਅਸੀਂ ਇਸ ਵੀਡੀਓ ਦੇ ਵਿੱਚ ਸ਼ੇਅਰ ਕਰਨ ਜਾ ਰਹੇ ਹਾਂ।
ਧਮਾਕਾ
ਸਿਰਫ ਇਹ ਦੇਣ ਜਾ ਰਹੇ ਹਾਂ ਜੀ ਚਿਨੌਨ ਦੇ ਦੁਪੱਟੇ ਦੇ ਨਾਲ ਛੇ ਸੌ ਪਚਾਨਵੇਂ ਰੁਪਏ ਦੇ ਵਿੱਚ।
ਛੇ ਸੌ ਪਚਾਨਵੇਂ।
ਲਓ ਜੀ ਪੀਸ ਚੈੱਕ ਕਰ ਲਓ, ਸਿਰਫ ਛੇ ਸੌ ਪਚਾਨਵੇਂ ਰੁਪਏ ਦੇ ਵਿੱਚ ਇਹ ਵਾਲੀ ਡਿਜ਼ਾਈਨਿੰਗ ਮਿਲ ਜਾਣੀ ਹੈ ਜੀ।
ਕਲਰ ਦੇਖੋ ਜੀ ਕਿੰਨੇ ਸ਼ਾਨਦਾਰ,
ਕਲਰ ਹੈਗੇ ਇਸ ਦੇ ਵਿੱਚ ਛੇ, ਛੇ ਕਲਰ ਦਾ, ਛੇ ਤੋਂ ਸੱਤ ਕਲਰ ਦਾ ਸੈੱਟ ਹੈ ਜੀ, ਸੱਤ ਕਲਰ ਦਾ ਸੈੱਟ ਰਹੇਗਾ ਜੀ।
ਪੰਦਰਾਂ ਵੀ ਰੰਗ ਦੇ
ਰੇਂਜ ਰਹੂਗੀ ਛੇ ਸੌ ਪਚਾਨਵੇਂ ਰੁਪਏ। ਉਸ ਤੋਂ ਬਾਅਦ ਇੱਕ ਆਈਟਮ ਦੇ ਉੱਪਰ ਹੋਰ ਤੁਹਾਨੂੰ ਆਪਾਂ ਡਿਸਕਾਊਂਟ ਦੇਣ ਜਾ ਰਹੇ ਹਾਂ, ਜਿਹਦਾ ਮਾਰਕੀਟ ਪ੍ਰਾਈਸ ਬਹੁਤ ਹੀ ਜ਼ਿਆਦਾ, ਯਾਨੀ ਕਿ ਇੱਕ ਹਜ਼ਾਰ ਪੰਜਾਹ ਰੁਪਏ ਜੇ ਤੁਸੀਂ ਵੇਚਣ ਲਈ ਲੈਣ ਚਲੇ ਜਾਓ ਹੋਲਸੇਲ ਦੇ ਵਿੱਚ।
ਸੋ ਚੌਥੀ
ਆ ਲਓ ਜੀ, ਨੌ ਸੌ ਪਚਾਨਵੇਂ ਤੋਂ ਘੱਟ ਤਾਂ ਕਿਤੇ ਵੀ ਨਹੀਂ ਮਿਲਣਾ ਜਿਹੜੀ ਆਈਟਮ ਅਸੀਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ। ਆ ਦੇਖੋ ਚਾਕਲੇਟ ਬੇਸ ਦੇ ਵਿੱਚ ਪੂਰਾ ਫਰੰਟ ਨੈਕ ਤੋਂ ਲੈ ਕੇ ਘੇਰੇ ਤੱਕ ਕਢਾਈ ਹੈ ਜੀ। ਆ ਸਾਰਾ ਦੇਖੋ ਐਲੀਫੈਂਟ ਵਰਕ ਹੋਇਆ ਹੋਇਆ ਇਹਦੇ ਉੱਪਰ, ਸੇਮ ਡਿਟੋ ਡਿਜ਼ਾਈਨ ਬਣਾਤਾ ਜੀ ਪਿਓਰ ਚਾਕਲੇਟ ਬੇਸ ਦੇ ਉੱਪਰ, ਤੇ ਨਾਲ ਇਹਦੇ ਨਾਲ ਟੈਬੀ ਮਸਲੀਨ ਦਾ ਦੁਪੱਟਾ, ਬੜਾ ਸ਼ਾਨਦਾਰ ਟੈਬੀ ਮਸਲੀਨ ਦਾ ਦੁਪੱਟਾ, ਚਾਰ ਇਸ ਦੇ ਕਲਰ, ਬੜੀ ਸ਼ਾਨਦਾਰ ਕਲੈਕਸ਼ਨ। ਸਿਰਫ ਅਸੀਂ ਦੇਣ ਜਾ ਰਹੇ ਹਾਂ ਵੀ ਛੇ ਸੌ ਪਚਾਨਵੇਂ ਰੁਪਏ ਦੇ ਵਿੱਚ, ਇਹ ਵੀ ਛੇ ਸੌ ਪਚਾਨਵੇਂ ਰੁਪਏ ਦੇ ਵਿੱਚ।
ਛੇ ਸੌ ਪਚਾਨਵੇਂ ਰੁਪਏ ਧਮਾਕਾ। ਹਲੋ
ਉਸ ਤੋਂ ਬਾਅਦ ਅਗਲਾ ਡਿਜ਼ਾਈਨ ਹੈ ਜੀ, ਇਹ ਵੀ ਬੁਟੀਕ ਵਾਲਾ, ਹੈਂਡ ਵਰਕ ਵਾਲੇ ਡਿਜ਼ਾਈਨ। ਇੱਕ ਗੱਲ ਤੁਹਾਨੂੰ ਹੋਰ ਕਹਿਣ ਦੇਣੀ ਚਾਹੁੰਦਾ ਜੀ, ਜਿੰਨੇ ਵੀ ਤੁਹਾਨੂੰ ਡਿਜ਼ਾਈਨ ਦਿਖਾਊਂਗਾ, ਕੋਈ ਵੀ ਇਹ ਨਹੀਂ ਹੈਗੀ ਸਿੰਪਲ ਡਿਜ਼ਾਈਨ ਹੋਣਗੇ, ਸਾਰੇ ਬੁਟੀਕ ਵਾਲੇ ਡਿਜ਼ਾਈਨ ਐਸੇ ਹੋਣਗੇ ਜਿਹੜੇ ਡਿਜ਼ਾਈਨ ਚੱਲ ਰਹੇ ਨੇ ਦੋ ਹਜ਼ਾਰ ਪਲੱਸ ਰੇਂਜਾਂ ਵਾਲੇ। ਸਾਰੇ ਡਿਜ਼ਾਈਨ ਉਹ ਦਿਖਾਊਂਗਾ ਦੋ ਹਜ਼ਾਰ ਪਲੱਸ ਰੇਂਜਾਂ ਵਾਲੇ, ਕਿਉਂਕਿ ਇਹ ਡਿਜ਼ਾਈਨ ਤੁਸੀਂ ਇੱਕ ਵੀ ਗਾਹਕ ਮੂਹਰੇ ਕੋਈ ਵੀ ਸੂਟ ਖੋਲ ਦਿਓ, ਕਸਟਮਰ ਇਹ ਨਹੀਂ ਕਹੇਗਾ, ਜਿਹੜਾ ਮਰਜ਼ੀ ਸੂਟ ਲੈ ਲਓ ਜੀ, ਨਾਲ ਦੀ ਨਾਲ ਕਲਿੱਕ ਡਿਜ਼ਾਈਨ ਹੈ ਜੀ ਸਾਰੇ ਡਿਜ਼ਾਈਨ। ਹਲੋ, ਇਹਦੇ 'ਚ ਪੰਜ ਕਲਰ, ਇਹ ਵੀ ਦੇਣਾ ਤੁਹਾਨੂੰ ਛੇ ਸੌ ਪਚਾਨਵੇਂ। ਇਹਦੇ ਹੋਰ ਅਗਰ ਤੁਸੀਂ ਡਿਜ਼ਾਈਨ ਦੇਖਣੇ ਆ, ਜਲਦੀ ਜਲਦੀ ਕਰ ਲਓ ਚੈਨਲ ਨੂੰ ਸਬਸਕ੍ਰਾਈਬ ਤੇ ਵਿਜ਼ਿਟ ਕਰ ਲਓ S K textile Morinda ਦੇ ਉੱਪਰ। ਵਿਜ਼ਿਟ ਕਰਕੇ ਤੁਸੀਂ ਆਪਣੀ ਵੈਰਾਈਟੀ ਪਰਚੇਜ ਕਰ ਸਕਦੇ ਹੋ। ਅਗਰ ਆਨਲਾਈਨ ਵੀ ਮੰਗਵਾਉਣਾ ਤਾਂ ਉਹ ਵੀ ਫੈਸਿਲਿਟੀ ਆਪਣੇ ਕੋਲ ਹੁਣ ਸਟਾਰਟ ਹੋ ਚੁੱਕੀ ਹੈ ਦੁਬਾਰਾ ਤੋਂ। ਇਹ ਵੀ ਆਈਟਮਾਂ ਤੁਹਾਨੂੰ ਸਿਰਫ ਮਿਲਣ ਜਾ ਰਹੀਆਂ ਜੀ ਛੇ ਸੌ ਪਚਾਨਵੇਂ ਰੁਪਏ ਦੇ ਵਿੱਚ, ਪੂਰਾ ਵਧੀਆ ਫੈਂਸੀ ਹੈਵੀ ਵਰਕ ਵਾਲਾ ਡਿਜ਼ਾਈਨ ਔਰ ਦੁਪੱਟੇ ਦੇ ਨਾਲ ਆਪਾਂ ਇਹਦੇ ਪਾਈਪਿੰਗ ਵੀ ਲਗਾ ਦਿੱਤੀ ਆ। ਦੇਖੋ, ਪੂਰੇ ਦੁਪੱਟੇ ਤੇ ਟੂ ਸਾਈਡ ਵਧੀਆ ਫੈਂਸੀ ਬਾਰਡਰ ਔਰ ਨਾਲ ਪਾਈਪਿੰਗ ਫੋਰ ਸਾਈਡ ਤੇ ਰੇਂਜ ਰਹਿਣੀ ਹੈ ਜੀ ਛੇ ਸੌ ਪਚਾਨਵੇਂ ਰੁਪਏ। ਉਸ ਤੋਂ ਬਾਅਦ ਇੱਕ ਆਈਟਮ ਅਸੀਂ ਹੋਰ ਲੈ ਕੇ ਆਏ ਜੀ, ਗਲਾਸ ਟਿਸ਼ੂ। ਲਓ ਜੀ, ਬਹੁਤ ਹੀ ਪਿਆਰਾ ਬੇਸ ਗਲਾਸ ਟਿਸ਼ੂ। ਇਹ ਆਈਟਮਾਂ original original piece, original fabric। ਕੋਈ ਵੀ ਪੀਸ ਦਾ ਫੈਬਰਿਕ ਜਿਹੜਾ ਇੱਕ ਸੌ ਵੀਹ ਤੋਂ ਪੱਚੀ ਰੁਪਏ ਮੀਟਰ ਤੋਂ ਘੱਟ ਕੋਈ ਵੀ ਫੈਬਰਿਕ ਨਹੀਂ ਹੈਗਾ। ਹਜ਼ਾਰ ਤੋਂ ਬਾਰਾਂ ਸੌ ਰੁਪਏ ਦਾ ਕੱਪੜਾ ਜੀ ਜਿਹੜਾ ਲੱਗਿਆ ਹੋਇਆ। ਆ ਪੀਸ ਚੈੱਕ ਕਰੋ, ਬੁਟੀਕ ਵਾਲਾ ਡਿਜ਼ਾਈਨ ਪੂਰਾ, ਦੋ ਹਜ਼ਾਰ ਪੱਚੀ ਸੌ ਹੀ ਰੇਂਜਾਂ ਵਾਲੇ ਪੀਸ ਨੇ ਜੀ ਸਾਰੇ। ਪਿਓਰ ਸਿਲਕ ਦੀ ਬਾਟਮ ਤਿੰਨ ਮੀਟਰ, ਆ ਦੇਖੋ, ਤਿੰਨ ਮੀਟਰ ਬਾਟਮ ਦੇ ਉੱਪਰ ਨਾਲ ਰਹਿਣਾ work, pure silk, original silk। ਉਸ ਤੋਂ ਬਾਅਦ ਇਹਦੇ ਨਾਲ ਔਰਗੈਂਜ਼ਾ ਦਾ ਹੀ ਰਹਿਣ ਵਾਲਾ ਦੁਪੱਟਾ, ਦੇਖੋ, ਪਿਓਰ ਔਰਗੈਂਜ਼ਾ ਦਾ ਦੁਪੱਟਾ, ਸ਼ਿਮਰ ਜਿਹੜਾ ਬਹੁਤ ਪਿਆਰਾ ਬੇਸ ਹੈ, ਨਵਾਂ ਬੇਸ ਹੈਂਡ ਵਰਕ ਦੇ ਨਾਲ। ਰੇਂਜ ਬਹੁਤ ਹੀ ਵਾਜਬ, ਕੋਈ ਦੋ ਹਜ਼ਾਰ ਨਹੀਂ, ਕੋਈ ਇੱਕੀ ਸੌ ਨਹੀਂ, ਸਿਰਫ ਇੱਕ ਹਜ਼ਾਰ ਪੰਜਾਹ ਰੁਪਏ ਦੀ ਰੇਂਜ ਦੇ ਵਿੱਚ ਡਿਜ਼ਾਈਨ ਰਹਿਣ ਵਾਲਾ ਜੀ ਇਹ ਵਾਲਾ। ਇਹਦੇ ਹੋਰ ਵੀ ਡਿਜ਼ਾਈਨ ਤੁਸੀਂ ਕਲਿੱਕ ਕਰ ਸਕਦੇ ਹੋ, ਲੈ ਸਕਦੇ ਹੋ। ਉਹਦੇ ਵਾਸਤੇ ਆਉਣਾ ਪੈਣਾ ਤੁਹਾਨੂੰ S K textile ਤੇ ਜਾਂ ਵੀਡੀਓ ਕਾਲ ਕਰਕੇ ਆਪਣੇ ਡਿਜ਼ਾਈਨ ਸਿਲੈਕਟ ਕਰ ਸਕਦੇ ਹੋ। ਉਸ ਤੋਂ ਬਾਅਦ ਅਗਲੀ ਆਈਟਮ ਅਸੀਂ ਕ੍ਰਸ਼ ਸ਼ਿਮਰ ਦੇ ਵਿੱਚ ਲੈ ਕੇ ਆਏ ਜੀ। ਇੱਕ ਇੱਕ ਬੇਸ ਤੁਹਾਨੂੰ ਸਾਰੇ ਫੈਬਰਿਕ ਦਿਖਾਵਾਂਗੇ, ਵੀਡੀਓ ਨੂੰ ਸਕਿਪ ਨਾ ਕਰਿਓ, ਬਹੁਤ ਜ਼ਿਆਦਾ ਡਿਜ਼ਾਈਨ ਰਹਿਣ ਵਾਲੇ ਨੇ ਇਸ ਵੀਡੀਓ ਦੇ ਵਿੱਚ। ਐਦਾਂ ਦੀਆਂ ਰੋਜ਼ ਵੀਡੀਓਜ਼ ਤੁਹਾਨੂੰ ਅਪਡੇਟ ਆਂਦੀ ਰਹਿਣੀ ਆ, ਇਸ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ। ਆਹ ਆਈਟਮ ਅਸੀਂ ਦੇਣ ਜਾ ਰਹੇ ਹਾਂ ਜੀ ਪਿਓਰ ਕ੍ਰਸ਼ ਸ਼ਿਮਰ ਦੇ ਵਿੱਚ। ਆ ਦੇਖੋ, ਬਾਜ਼ੂ, ਸੌਰੀ, ਸਲਵਾਰ ਦੇ ਉੱਪਰ ਵਰਕ ਆ, ਨੈਕ ਦੇ ਉੱਪਰ ਫਰੰਟ ਦਾ ਪੂਰਾ ਹੈਵੀ ਵਰਕ। ਉਸ ਤੋਂ ਬਾਅਦ ਇਹਦੇ ਨਾਲ ਜਿਹੜਾ ਦੁਪੱਟਾ ਅਸੀਂ ਤਿਆਰ ਕਰਵਾਇਆ, ਸੇਮ ਜੋ ਕ੍ਰਸ਼ ਸ਼ਿਮਰ ਦਾ ਸ਼ਰਟ ਦਾ ਬੇਸ ਆ, ਉਹੀ ਰਹੇਗਾ ਦੁਪੱਟੇ ਦਾ base, same all over crush shimmer ਦਾ ਦੁਪੱਟਾ ਤੇ ਇਹਦੇ ਉੱਪਰ ਸਾਰੇ ਆ ਕਲਰ ਰਹਿਣ ਵਾਲੇ ਨੇ। ਰੇਂਜ ਰਹੇਗੀ ਇੱਕ ਹਜ਼ਾਰ ਪਚਾਨਵੇਂ ਰੁਪਏ, ਸਿਰਫ ਇੱਕ ਹਜ਼ਾਰ ਪਚਾਨਵੇਂ ਰੁਪਏ ਦੀ ਰੇਂਜ ਦੇ ਵਿੱਚ ਡਿਜ਼ਾਈਨ ਰਹਿਣ ਵਾਲਾ। ਇੱਕ ਆਈਟਮ ਅਸੀਂ ਰੈਡੀ ਕਰਵਾਈ ਹੈ, ਇਹ ਦੇਖੋ, ਮੈਟੈਲਿਕ ਚਾਰਟ ਦੇ ਵਿੱਚ ਬੜਾ ਹੀ ਸ਼ਾਨਦਾਰ ਕਨਸੈਪਟ। ਇਹ ਆਈਟਮ ਤੁਸੀਂ ਇੰਸਟਾ ਤੇ ਬਹੁਤ ਜ਼ਿਆਦਾ ਫੇਮਸ ਡਿਜ਼ਾਈਨ ਹੋਇਆ ਸੀ, ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਪਿਓਰ ਬੈਂਬਰ ਸ਼ਿਫੋਨ ਦੇ ਉੱਪਰ। ਬਹੁਤ ਵਧੀਆ ਨਵਾਂ ਬੇਸ ਆਇਆ ਜੀ, ਪੰਜ ਸੌ ਰੁਪਏ ਮੀਟਰ ਦਾ ਬੇਸ ਲੱਗਿਆ ਹੋਇਆ ਇਹ ਵਾਲੀ ਆਈਟਮ ਦੇ ਉੱਪਰ, ਰਿਟੇਲ ਦੇ ਉੱਪਰ ਜੋ ਸੇਲ ਹੋ ਰਿਹਾ। ਉਹ ਆਈਟਮ ਅਸੀਂ ਰੈਡੀ ਕਰਵਾਤੀ ਟਾਈ ਐਂਡ ਡਾਈ ਦੇ ਵਿੱਚ ਤੇ ਨਾਲ ਸਿਲਕ ਦੀ ਤਿੰਨ ਮੀਟਰ ਬਾਟਮ, ਪਿਓਰ ਇੰਸਟਾਗ੍ਰਾਮ ਵਾਲੀਆਂ ਆਈਟਮਾਂ ਤੇ ਨਾਲ ਇਹਦੇ ਮਿਲੂਗਾ ਤੁਹਾਨੂੰ ਔਰਗੈਂਜ਼ਾ ਦਾ ਦੁਪੱਟਾ। ਲਓ ਜੀ, ਔਰਗੈਂਜ਼ਾ ਦਾ ਦੁਪੱਟਾ, self organza, four side lace ਦੇ ਨਾਲ। ਤੇ ਰੰਗ ਇਹਦੇ ਚ ਅਸੀਂ ਤਿਆਰ ਕਰਵਾਏ ਨੇ ਜੀ ਘੱਟੋ ਘੱਟ ਅੱਠ ਕਲਰ। ਆਹ ਦੇਖੋ ਜੀ, ਆਹ ਕਲਰ ਰਹਿਣ ਵਾਲੇ ਨੇ, ਆਈਸਕ੍ਰੀਮ ਚਾਰਟ ਰਹਿਣ ਵਾਲਾ ਇਹਦੇ ਚ। ਬਹੁਤ ਸ਼ਾਨਦਾਰ ਕਨਸੈਪਟ ਹੈ, ਸਿਰਫ ਸਤਾਰਾਂ ਸੌ
ਸਾਢੇ ਸੱਤ ਸੌ।
ਸੱਤ ਸੌ ਪੰਜਾਹ ਰੁਪਏ ਦੇ ਵਿੱਚ, ਸੱਤ ਸੌ ਪੰਜਾਹ ਰੁਪਏ ਦੀ ਰੇਂਜ ਦੇ ਵਿੱਚ ਰਹਿਣ ਵਾਲਾ ਡਿਜ਼ਾਈਨ ਬਹੁਤ ਹੀ ਸ਼ਾਨਦਾਰ ਹੈ। ਸਿਰਫ ਸੱਤ ਸੌ ਪੰਜਾਹ ਰੁਪਏ 'ਚ ਦੇਣਾ। ਸਤਾਰਾਂ ਸੌ ਪੰਜਾਹ ਰੁਪਏ ਰੇਟ ਸੀਗਾ ਜੀ, ਸੱਤ ਸੌ ਪੰਜਾਹ ਰੁਪਏ ਰੇਟ ਕਰਤਾ ਇਹ ਵਾਲੀ ਆਈਟਮ ਦਾ। ਉਸ ਤੋਂ ਬਾਅਦ ਇੱਕ ਆਈਟਮ ਅਸੀਂ ਹੋਰ ਲੈ ਕੇ ਆਏ ਹਾਂ ਤੁਹਾਡੇ ਵਾਸਤੇ, ਪਿਓਰ ਨੈਚੁਰਲ ਕਰੇਪ ਦੇ ਵਿੱਚ ਸਕਰਟ ਲਹਿੰਗਾ। ਇਹਦੇ 'ਚ ਅਸੀਂ ਦੋ ਡਿਜ਼ਾਈਨ ਤਿਆਰ ਕਰਾਏ ਨੇ, ਰਿਪੀਟ ਮਾਲ ਵਿਕ ਰਿਹਾ ਜੀ। ਮੈਂ ਕਹਿੰਦਾ ਜੀ ਪੱਚੀ ਦਿਨ ਦੇ ਵਿੱਚ ਸੁਪਰ ਮਾਲ ਵੇਚਿਆ ਸੀ ਇਹੀ ਆਈਟਮ ਦਾ। ਪੀਸ ਚੈੱਕ ਕਰ ਲਓ, ਪਿਓਰ ਨੈਚੁਰਲ ਕਰੇਪ ਦਾ ਲਹਿੰਗਾ ਫਰੰਟ ਔਰ ਆ ਰਹੇਗੀ ਬੈਕ ਇਹਦੀ। ਆ ਦੇਖੋ, ਫਰੰਟ ਬੈਕ ਲਹਿੰਗਾ। ਉਸ ਤੋਂ ਬਾਅਦ ਇਹਦੇ ਨਾਲ ਜਿਹੜਾ ਪੀਸ ਰਹੇਗਾ ਸ਼ਰਟ ਦਾ, ਆ ਲਓ ਜੀ, ਆਹ ਸ਼ਰਟ ਰਹਿਣ ਵਾਲੀ ਹੈ ਪਿਓਰ ਹੈਂਡ ਵਰਕ ਦੇ ਨਾਲ, ਪੂਰੀ ਸ਼ਰਟ ਹੈਵੀ, ਪੂਰੀ ਨੈਚੁਰਲ ਕਰੇਪ ਦੀ ਸ਼ਰਟ ਰਹੂਗੀ। ਨਾਲ ਬਾਜ਼ੂ ਦੇ ਉੱਪਰ ਵੀ ਵਰਕ ਦਿਖਾ ਦਿਓ ਜੀ, ਪੂਰੀ ਹੈਵੀ ਸ਼ਰਟ ਦੇ ਨਾਲ ਬਾਜ਼ੂ ਉੱਪਰ ਵਰਕ, ਲਹਿੰਗਾ ਪੂਰਾ ਹੈਵੀ। ਉਸ ਤੋਂ ਬਾਅਦ ਪਿਓਰ ਚਿਨੌਨ ਦੁਪੱਟਾ। ਇਹ ਵੀ ਆਈਟਮ ਦੇ ਅਸੀਂ ਵਿੱਚ ਦੋ ਡਿਜ਼ਾਈਨ ਰੈਡੀ ਕੀਤੇ ਨੇ। ਰੇਟ ਸੀਗਾ ਸਤਾਈ ਪਚਾਨਵੇਂ, ਅਠਾਈ ਪਚਾਨਵੇਂ ਹੋਲਸੇਲ। ਅੱਜ ਦੇ ਡੇਟ ਦੇ ਵਿੱਚ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਅਸੀਂ ਬਹੁਤ ਹੀ ਲੈਸ ਔਰ ਚੀਪ ਰੇਟ ਤੇ ਇਹ ਵਾਲਾ ਡਿਜ਼ਾਈਨ ਦੇ ਦੇਣਾ। ਕਿੰਨੇ ਦੇਣਾ ਜੀ? ਸਿਰਫ ਦੋ ਹਜ਼ਾਰ ਪਚਾਨਵੇਂ ਰੁਪਏ ਦੇ ਵਿੱਚ।
ਦੋ ਹਜ਼ਾਰ ਪਚਾਨਵੇਂ ਰੁਪਏ।
ਪੀਸ ਚੈੱਕ ਕਰ ਲਓ ਜੀ, ਦੋ ਹਜ਼ਾਰ ਪਚਾਨਵੇਂ ਰੁਪਏ ਦੇ ਵਿੱਚ ਇਹ ਵਾਲਾ ਡਿਜ਼ਾਈਨ। ਉਸ ਤੋਂ ਬਾਅਦ ਇੱਕ ਆਏਗਾ ਜੀ, ਆਹ ਦੇਖੋ, ਆਹ ਹੈਗਾ ਜੀ ਸ਼ਰਾਰੇ ਵਾਲਾ ਡਿਜ਼ਾਈਨ। ਆਹ ਦੇਖੋ, ਬਹੁਤ ਪਿਆਰਾ ਕਨਸੈਪਟ ਹੈ ਜੀ ਇਹ ਵੀ। ਦੋਨਾਂ ਡਿਜ਼ਾਈਨਾਂ ਦੇ ਵਿੱਚੋਂ ਤੁਸੀਂ ਜਿਹੜਾ ਮਰਜ਼ੀ ਡਿਜ਼ਾਈਨ ਚੂਜ਼ ਕਰ ਸਕਦੇ ਹੋ।
ਖੁੱਲ ਕੇ
ਆ ਲਓ ਜੀ, ਆਹ ਡਿਜ਼ਾਈਨਰ ਪੀਸ ਸੈਮੀ ਸਟਿਚ ਹੈ ਜੀ ਇਹ ਵਾਲਾ। ਉਸ ਤੋਂ ਬਾਅਦ ਇਹਦੇ ਨਾਲ ਪੂਰੀ ਸ਼ਰਟ ਦੇ ਉੱਪਰ ਪਿਓਰ ਨੈਚੁਰਲ ਦੀ ਸ਼ਰਟ ਰਹਿਣ ਵਾਲੀ ਹੈ, ਪੂਰੀ ਸ਼ਰਟ ਦੇ ਉੱਪਰ ਵਰਕ ਰਹੇਗਾ ਟੋਟਲ ਹੈਂਡ ਪਲੱਸ ਥ੍ਰੈਡ ਦਾ। ਆ ਦੇਖੋ, ਆ ਪੂਰੀ ਸ਼ਰਟ ਵਰਕ ਵਾਲੀ ਰਹਿਣ ਵਾਲੀ ਹੈ ਜੀ, ਪੂਰੀ ਹੈਵੀ। ਇੱਕ ਵਾਰ ਡਿਜ਼ਾਈਨ ਚੈੱਕ ਕਰ ਲਓ, ਬਾਜ਼ੂ ਚੈੱਕ ਕਰਾ ਦਿਓ ਜੀ ਇੱਕ ਵਾਰ। ਔਰ ਉਸ ਤੋਂ ਬਾਅਦ ਇਹਦੇ ਨਾਲ ਆਪਾਂ ਦਿਖਾਵਾਂਗੇ ਤੁਹਾਨੂੰ ਦੁਪੱਟਾ। ਓਰੀਜਨਲ ਚਿਨੌਨ ਦਾ ਨਾਲ ਰਹੂਗਾ ਦੁਪੱਟਾ ਔਰ ਪੂਰੇ ਦੁਪੱਟੇ ਤੇ ਵਰਕ ਰਹਿਣ ਵਾਲਾ, ਫੋਰ ਸਾਈਡ ਪਾਈਪਿੰਗ ਲੈਸ ਰਹਿਣ ਵਾਲੀ ਹੈ। ਤੇ ਰੰਗ ਇਹਦੇ ਮਿਲਣਗੇ ਤੁਹਾਨੂੰ ਚਾਰ, ਰੈੱਡ, ਗ੍ਰੀਨ, ਇੱਕ ਬਲੈਕ ਔਰ ਮਜੰਟਾ। ਰੇਂਜ ਇਹਦੀ ਵੀ ਦੋ ਹਜ਼ਾਰ ਪਚਾਨਵੇਂ ਰੁਪਏ। ਦੋਨੋਂ ਡਿਜ਼ਾਈਨ ਦੋ ਹਜ਼ਾਰ ਪਚਾਨਵੇਂ ਰੁਪਏ ਰੇਂਜ ਦੇ ਵਿੱਚ ਮਿਲਣ ਜਾ ਰਹੇ ਨੇ।
ਦੋ ਸੌ
ਉਸ ਤੋਂ ਬਾਅਦ ਅਗਲੀ ਆਈਟਮ ਬਹੁਤ ਸ਼ਾਨਦਾਰ ਕਨਸੈਪਟ ਹੈ ਜੀ। ਆ ਦੇਖੋ, ਪਿਓਰ ਬੁਟੀਕ ਵਾਲਾ, ਚਾਰ ਹਜ਼ਾਰ ਪੰਜ ਹਜ਼ਾਰ ਵਾਲੀਆਂ ਡਿਜ਼ਾਈਨਿੰਗਾਂ ਸਪੈਸ਼ਲ ਬੁਟੀਕ ਤੋਂ ਤਿਆਰ ਕਰਾਉਣ ਜਾਂਦੇ ਹੋ। ਇਹ ਆਈਟਮਾਂ ਤੁਹਾਨੂੰ ਚਾਰ ਹਜ਼ਾਰ ਪੰਜ ਹਜ਼ਾਰ ਰੁਪਏ ਰੇਂਜ ਤੋਂ ਘੱਟ ਨਹੀਂ ਪੈਂਦੀਆਂ। ਅਸੀਂ ਖੀਬ ਖਾਨ ਓਰੀਜਨਲ ਬ੍ਰੋਕੇਟ, ਖੀਬ ਖਾਨ ਓਰੀਜਨਲ ਬ੍ਰੋਕੇਟ ਦੇ ਉੱਪਰ ਪੀਸ ਲੈ ਕੇ ਆਏ ਹਾਂ ਤੁਹਾਡੇ ਵਾਸਤੇ। ਪੀਸ ਦੀ ਕਰਿਓ ਲੁੱਕ ਚੈੱਕ ਧਿਆਨ ਨਾਲ। ਆ ਦੇਖੋ, ਸੇਮ ਪੀਸ ਬਣਵਾਤਾ, ਡਿਜ਼ਾਈਨ ਚੈੱਕ ਕਰੋ। ਆ ਦੇਖੋ, ਪ੍ਰੋਪਰ ਬਹੁਤ ਹੀ ਪਿਆਰਾ ਫੈਬਰਿਕ ਹੈ, ਬ੍ਰੋਕੇਟ ਖੀਬ ਖਾਨ। ਔਰ ਉਸ ਤੋਂ ਬਾਅਦ ਇਹਦੇ ਨਾਲ ਦੁਪੱਟਾ ਬੜਾ ਸ਼ਾਨਦਾਰ ਤਿਆਰ ਕਰਾਇਆ। ਪਹਿਲਾਂ ਕਰੋ ਬਾਟਮ ਦਾ ਪੀਸ ਚੈੱਕ। ਆ ਲਓ, ਓਰੀਜਨਲ ਬਾਟਮ ਪਿਓਰ ਸਿਲਕ ਦੀ ਤਿੰਨ ਮੀਟਰ। ਸਭ ਤੋਂ ਵੱਡੀ ਗੱਲ, ਤਿੰਨ ਮੀਟਰ ਬਾਟਮ ਰਹਿਣਗੀਆਂ ਜੀ ਇਹਦੇ ਨਾਲ ਸਭ ਦੀਆਂ। ਔਰ ਉਸ ਤੋਂ ਬਾਅਦ ਇਹਦਾ ਦੁਪੱਟਾ ਅਸੀਂ ਬਣਵਾਇਆ ਜੀ ਇਹਦੇ ਨਾਲ ਓਰੀਜਨਲ ਚਿਨੌਨ ਦਾ, ਓਰੀਜਨਲ ਚਿਨੌਨ ਦੁਪੱਟਾ, ਸ਼ਾਨਦਾਰ ਕਲੈਕਸ਼ਨ ਹੈ ਜੀ ਇਹਦੀ। ਆ ਦੇਖੋ, ਪੂਰੇ ਦੁਪੱਟੇ ਦੇ ਫੋਰ ਸਾਈਡ ਲੈਸ ਤੇ ਚਾਰ ਇਸ ਦੇ ਕਲਰ ਰੈਡੀ ਕਰਵਾਏ ਨੇ।
ਚੌਦਾਂ ਪਚਾਨਵੇਂ,
ਰੇਂਜ ਕੋਈ ਚਾਰ ਹਜ਼ਾਰ ਵਾਲੀ ਰੇਂਜ ਕਿੰਨੇ ਚ ਲੈ ਕੇ ਆਏ ਆ ਤੁਹਾਡੇ ਵਾਸਤੇ? ਸਿਰਫ ਚੌਦਾਂ ਸੌ ਪਚਾਨਵੇਂ ਰੁਪਏ ਦੇ ਵਿੱਚ ਓਰੀਜਨਲ ਪੀਸ ਬਣਵਾਤੇ ਜੀ ਚੌਦਾਂ ਸੌ ਪਚਾਨਵੇਂ ਰੁਪਏ ਦੇ ਵਿੱਚ। ਚੈਲੰਜ ਹੈ ਰੇਟ ਦਾ, S K textile ਤੋਂ ਕੋਈ ਘੱਟ ਦੇ ਦੇਵੇ ਇਸ ਰੇਟ ਦੇ ਵਿੱਚ ਆਈਟਮਾਂ ਐਦਾਂ ਦੀਆਂ। ਅੱਜ ਵੀਡੀਓ ਦੇ ਵਿੱਚ ਜਿਹੜੀ ਵੀ ਵੀਡੀਓ ਇਹ ਕਸਟਮਰਸ ਦੇਖ ਰਹੇ ਨੇ, ਬਹੁਤ ਜ਼ਿਆਦਾ ਫਾਇਦੇ ਹੋ ਰਹੇ ਨੇ ਉਹਨਾਂ ਦੇ ਤੇ ਬਹੁਤ ਜ਼ਿਆਦਾ ਫਾਇਦੇ ਹੋਰ ਵੀ ਹੋਣੇ ਨੇ। ਇੱਕ ਵਾਰ ਚੈਨਲ ਨੂੰ ਸਬਸਕ੍ਰਾਈਬ ਕਰਕੇ ਵਿਜ਼ਿਟ ਕਰ ਲਓ ਜੀ S K textile ਦੇ ਉੱਪਰ। ਆ ਦੇਖੋ, ਪਿਓਰ ਨੈਚੁਰਲ ਕਰੇਵ ਦੀ ਆਈਟਮ ਆ, ਸਾਰਾ ਦਬਕੇ ਦਾ ਕੰਮ ਹੋਇਆ ਜੀ। ਇਹ ਚ ਆਈਟਮਾਂ ਬਹੁਤ ਜ਼ਿਆਦਾ ਅਸੀਂ ਰੈਡੀ ਕਰਵਾ ਰਹੇ ਹਾਂ ਤੇ ਇਹਦੇ ਚ ਰੇਟ ਵੀ ਅਸੀਂ ਬਹੁਤ ਤਰ੍ਹਾਂ ਦੇ ਅਸੀਂ ਰੈਡੀ ਕਰਵਾਏ ਨੇ। ਇਹ ਜਿਹੜਾ ਸੈੱਟ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਪਿਓਰ ਨੈਚੁਰਲ ਕਰੇਵ ਦਾ, ਹੈਂਡਵਰਕ ਬਾਜ਼ੂ ਫਰੰਟ, ਉਸ ਤੋਂ ਬਾਅਦ ਪਿਓਰ ਚਿਨੌਨ ਦਾ ਦੁਪੱਟਾ, ਓਰੀਜਨਲ ਪਿਓਰ ਚਿਨੌਨ ਦਾ ਦੁਪੱਟਾ, ਫੋਰ ਸਾਈਡ ਲੈਸ ਦੇ ਨਾਲ, ਟੋਟਲ ਹੈਂਡ ਵਰਕ। ਔਰ ਰੰਗ ਇਹਦੇ ਵਿੱਚ ਅਸੀਂ ਤਿਆਰ ਕਰਵਾਏ ਨੇ ਜੀ ਪੰਦਰਾਂ ਤੋਂ ਵੀਹ। ਆ ਦੇਖੋ ਜੀ, ਮੋਰ ਪੰਖੀਆ ਕਲਰ, ਸਕਿਨ ਕਲਰ ਇਹਦੇ ਵਿੱਚ, ਆ ਦੇਖੋ yellow colour, maroon colour, bottle green, red, ਲਓ ਜੀ orange, ਐਦਾਂ ਦੇ ਬਹੁਤ ਸੋਹਣੇ ਕਨਸੈਪਟ ਆਏ ਨੇ। ਕਲਰ ਚਾਰਟ ਬਹੁਤ ਜ਼ਿਆਦਾ ਰੈਡੀ ਹੋ ਕੇ ਆ ਰਹੇ ਨੇ ਜੀ, ਰੂਟੀਨ ਦੇ ਵਿੱਚ ਸਾਡੇ ਕੋਲ ਆਉਂਦੇ ਰਹਿੰਦੇ ਨੇ। ਜ਼ਿਆਦਾ ਕਲਰ ਦੇਖਣ ਵਾਸਤੇ ਤੁਸੀਂ ਵਿਜ਼ਿਟ ਕਰਕੇ ਲੈ ਕੇ ਸਕਦੇ ਹੋ।
ਰੇਟ ਸਤਾਰਾਂ ਸੌ ਪਚਾਨਵੇਂ,
ਰੇਟ ਦੇਖੋ ਜੀ, ਰੇਟ ਸਿਰਫ ਸਤਾਰਾਂ ਸੌ ਪਚਾਨਵੇਂ ਰੁਪਏ ਚ ਕਰਤਾ ਜੀ। ਪਿਓਰ ਨੈਚੁਰਲ ਕਰੇਵ ਦਾ ਸੂਟ, ਟੋਟਲ ਹੈਂਡ ਵਰਕ, ਪੱਚੀ ਸੌ ਤਿੰਨ ਤਿੰਨ ਹਜ਼ਾਰ ਵਾਲੀਆਂ ਡਿਜ਼ਾਈਨਿੰਗਾਂ ਤੁਹਾਨੂੰ ਇੰਨੇ ਚੀਪ ਰੇਟ ਤੇ ਮਿਲਣ। ਲਓ ਜੀ, ਉਸ ਤੋਂ ਬਾਅਦ ਅਗਲਾ ਡਿਜ਼ਾਈਨ ਆਪਾਂ ਤਿਆਰ ਕਰਵਾਇਆ ਜੀ ਪਿਓਰ ਵਿਸਕੋਸ ਔਰਗੈਂਜ਼ਾ ਦੇ ਵਿੱਚ, ਟੋਟਲ ਬੁਟੀਕ ਵਾਲੇ ਡਿਜ਼ਾਈਨ। ਅੱਜ ਜਿਹੜੀ ਵੀਡੀਓ ਦੇ ਵਿੱਚ ਤੁਹਾਨੂੰ ਡਿਜ਼ਾਈਨ ਸਾਰੇ ਆਪਾਂ ਦਿਖਾ ਰਹੇ ਹਾਂ, ਸਾਰੇ ਟੋਟਲ ਬੁਟੀਕ ਵਾਲੇ ਰਹਿਣਗੇ ਸਾਰੇ ਕਨਸੈਪਟ। ਆਹ ਪੀਸ ਵੀ ਤੁਹਾਨੂੰ ਬੜੇ ਹੀ ਸ਼ਾਨਦਾਰ ਰੇਟ ਦੇ ਨਾਲ ਆਪਾਂ ਦੇ ਦੇਣਾ। ਇਹਦੇ ਨਾਲ ਬਾਟਮ ਦੇ ਉੱਪਰ ਨਾਲ ਵਰਕ ਰਹੂਗਾ, ਨਾਲ ਦੁਪੱਟਾ ਰਹੂਗਾ ਜੀ, ਔਰਗੈਂਜ਼ੇ ਦਾ ਹੀ ਦੁਪੱਟਾ ਰਹਿਣ ਵਾਲਾ ਔਰ ਪੂਰੇ ਦੁਪੱਟੇ ਤੇ ਵਰਕ ਰਹਿਣ ਵਾਲਾ ਜੀ, two side work, four sided lace, ਚਾਰ ਇਸ ਦੇ ਕਲਰ।
ਇੱਕ ਹਜ਼ਾਰ ਇੱਕ ਹਜ਼ਾਰ ਪੰਜਾਹ
ਆ ਲਓ ਜੀ, ਇਹਦੀ ਵੀ ਆਪਾਂ ਰੇਂਜ ਘਟਾ ਦਈ ਹੈ, ਸਤਾਰਾਂ ਪਚਾਨਵੇਂ, ਅਠਾਰਾਂ ਪਚਾਨਵੇਂ ਰੁਪਏ ਵਾਲੇ ਰੇਟ ਜਿਹੜੇ ਹੈਗੇ ਸੀਗੇ, ਅੱਜ ਦੀ ਵੀਡੀਓ 'ਚ ਸਪੈਸ਼ਲ ਡਿਸਕਾਊਂਟ ਦੇਣ ਜਾ ਰਹੇ ਹਾਂ ਜੀ ਸਿਰਫ ਇੱਕ ਹਜ਼ਾਰ ਪੰਜਾਹ ਰੁਪਏ ਦੇ ਵਿੱਚ।
ਪੰਜਾਹ
ਇੱਕ ਹਜ਼ਾਰ ਪੰਜਾਹ ਰੁਪਏ ਦੇ ਵਿੱਚ ਪਿਓਰ ਵਿਸਕੋਸ ਔਰਗੈਂਜ਼ਾ ਦੇਣ ਜਾ ਰਹੇ ਹਾਂ ਜੀ। ਉਸ ਤੋਂ ਬਾਅਦ ਅਗਲੀ ਆਈਟਮ ਜਿਹੜੀ ਆ ਰਹੀ ਹੈ ਜੀ, ਸਿਲਕ ਦੀ ਬਾਟਮ ਦੇ ਨਾਲ ਜਿੰਮੀ ਚੂ। ਲਓ ਜੀ, ਜਿੰਮੀ ਚੂ ਵਾਲਾ ਬੇਸ ਲਿਆਂਦਾ ਜੀ, ਇਹ ਤੇ ਨਵਾਂ ਡਿਜ਼ਾਈਨ ਤਿਆਰ ਹੋ ਕੇ ਆਇਆ। ਪਹਿਲਾਂ ਤਾਂ ਸ਼ਰਟ ਦੀ ਲੁੱਕ ਚੈੱਕ ਕਰ ਲਓ। ਆ ਸੇਮ ਡਿਜ਼ਾਈਨ ਬਣਾਇਆ ਜੀ ਬੁਟੀਕ ਵਾਲਾ ਆਪਾਂ। ਆ ਪੂਰੀ ਸ਼ਰਟ ਨੈਕ ਨੈਕ ਤੱਕ ਰਹੇਗੀ ਵਰਕ, ਤਿੰਨ ਮੀਟਰ ਸਲਵਾਰ ਦੇ ਨਾਲ ਪਿਓਰ ਬੁਟੀਕ ਵਾਲਾ ਡਿਜ਼ਾਈਨ, ਤਿੰਨ ਮੀਟਰ ਬਾਟਮ ਪਿਓਰ ਸਿਲਕ ਦੀ, ਇਹਦੇ ਨਾਲ ਦੁਪੱਟਾ ਰਹਿਣ ਵਾਲਾ ਸੇਮ ਫੈਬਰਿਕ ਦਾ, ਓਰੀਜਨਲ ਜਿੰਮੀ ਚੂ ਦਾ ਹੀ ਰਹੇਗਾ ਦੁਪੱਟਾ, ਜਿੰਮੀ ਚੂ ਦੀ ਰਹੇਗੀ ਸ਼ਰਟ, ਓਰੀਜਨਲ ਸਿਲਕ ਦੀ ਰਹੇਗੀ ਬਾਟਮ, ਤਿੰਨ ਮੀਟਰ, ਰੇਟ ਸਿਰਫ ਇੱਕ ਹਜ਼ਾਰ ਪੰਜਾਹ ਰੁਪਏ, ਇੱਕ ਹਜ਼ਾਰ ਪੰਜਾਹ ਰੁਪਏ ਦੇ ਵਿੱਚ।
ਸੇਮ ਰੇਟ ਇੱਕ ਹਜ਼ਾਰ ਇੱਕ ਹਜ਼ਾਰ ਇੱਕ ਹਜ਼ਾਰ ਪੰਜਾਹ ਰੁਪਏ।
ਹੋਰ ਜ਼ਿਆਦਾ ਤੁਸੀਂ ਡਿਜ਼ਾਈਨ ਦੇਖਣੇ ਆ, ਜਲਦੀ ਜਲਦੀ ਵਿਜ਼ਿਟ ਕਰਕੇ ਆਪਣੇ ਡਿਜ਼ਾਈਨ ਚੈੱਕ ਕਰ ਸਕਦੇ ਹੋ, ਦੇਖ ਸਕਦੇ ਹੋ। ਆਨਲਾਈਨ ਮੰਗਵਾਉਣਾ, ਕਿਤੇ ਬਾਹਰ ਬੈਠੇ ਹੋ ਆਨਲਾਈਨ ਮੰਗਵਾਉਣਾ ਤਾਂ ਸਪੈਸ਼ਲ ਫੈਸਿਲਿਟੀ ਹੈਗੀ ਹੈ ਜੀ ਆਨਲਾਈਨ ਡਿਲੀਵਰੀ ਦੀ ਵੀ।
ਤੁਸੀਂ ਸੈੱਟ ਵਾਈਜ਼ ਸਟਾਕ ਜਿੰਨਾ ਮਰਜ਼ੀ ਪਰਚੇਜ ਕਰ ਸਕਦੇ ਹੋ। ਆਲ ਓਵਰ ਵਰਲਡ ਡਿਲੀਵਰੀ ਹੈਗੀ ਹੈ ਜੀ ਆਪਣੇ ਕੋਲ। ਜਿੱਦਾਂ ਦੀ ਮਰਜ਼ੀ ਤੁਸੀਂ ਪਰਚੇਜਿੰਗ ਕਰੋ, ਪਰ ਮਿਲੇਗਾ ਸਟਾਕ ਸੈੱਟ ਵਾਈਜ਼। ਆ ਦੇਖੋ, ਅਗਲੀ ਆਈਟਮ ਲੈ ਕੇ ਆਏ ਆਪਾਂ। ਇਹ ਰਹੇਗੀ ਚਾਕਲੇਟ ਬੇਸ ਦੇ ਉੱਪਰ ਹੈਂਡ ਵਰਕ ਵਾਲਾ ਡਿਜ਼ਾਈਨ, ਨਾਲ ਵੈਲਵਟ ਦਾ ਇਹਦੇ ਉੱਪਰ ਵਰਕ ਹੋਇਆ ਜੀ। ਆ ਦੇਖੋ, ਘੇਰੇ ਦੇ ਉੱਪਰ ਪ੍ਰੋਪਰ ਵਰਕ ਵੈਲਵਟ ਦਾ। ਉਸ ਤੋਂ ਬਾਅਦ ਇਹਦੇ ਨਾਲ ਬਾਜ਼ੂ, ਪੂਰੇ ਵਧੀਆ ਬਾਜ਼ੂ ਕੱਢੇ ਹੋਏ ਨੇ। ਪ੍ਰੋਪਰ ਆਲ ਓਵਰ ਕਨਸੈਪਟ ਹੈ ਜੀ ਸਾਰਾ। ਤੇ ਦੁਪੱਟਾ ਇਹਦੇ ਨਾਲ ਜਿਹੜਾ ਰਹੂਗਾ, ਉਹ ਰਹੇਗਾ ਟੈਬੀ ਮਸਲੀਨ ਦਾ ਦੁਪੱਟਾ। ਲਓ ਜੀ, ਟੈਬੀ ਮਸਲੀਨ ਦਾ ਦੁਪੱਟਾ ਰਹਿਣ ਵਾਲਾ। ਪੂਰੇ ਦੁਪੱਟੇ ਤੇ ਰਹੂਗਾ ਟੂ ਸਾਈਡ ਕੱਟ ਵਰਕ। ਤੇ ਰੇਂਜ ਇਹਦੇ ਆਪਾਂ ਕਰਤੀ ਹੈ ਜੀ, ਕੋਈ ਇੱਕ ਹਜ਼ਾਰ ਪਚਾਨਵੇਂ ਨਹੀਂ, ਕੋਈ ਗਿਆਰਾਂ ਪਚਾਨਵੇਂ ਨਹੀਂ, ਸਿਰਫ ਸੱਤ ਸੌ ਪੰਜਾਹ ਰੁਪਏ, ਓਨਲੀ ਸੱਤ ਸੌ ਪੰਜਾਹ ਰੁਪਏ ਦੇ ਵਿੱਚ ਹੈਂਡ ਵਰਕ ਵਾਲੇ ਬੜੇ ਹੀ ਸੋਹਣੇ ਕਨਸੈਪਟ ਜਿਹੜੇ ਤਿਆਰ ਕਰਕੇ ਲੈ ਕੇ ਆਏ ਆਪਾਂ ਤੁਹਾਡੇ ਵਾਸਤੇ। ਇੱਕ ਆਹ ਆਈਟਮ ਬੜੀ ਸ਼ਾਨਦਾਰ ਵਿਕ ਰਹੀ ਹੈ ਜੀ ਮਾਰਕੀਟ ਦੇ ਵਿੱਚ, ਪੂਰੀ ਫੇਮਸ, ਪੂਰੇ ਡਿਜ਼ਾਈਨਰ ਪੀਸ। ਆ ਲਓ, ਇਹ ਵੀ ਤੁਹਾਡੇ ਵਾਸਤੇ ਆਪਾਂ ਕੰਸੈਸ਼ਨ ਰੇਟ ਦੇ ਉੱਪਰ ਬਣਾ ਦਿੱਤੀ ਹੈ। ਆ ਲਓ, ਪੀਸ ਦੀ ਪਹਿਲਾਂ ਲੁੱਕ ਚੈੱਕ ਕਰੋ। ਬੁਟੀਕ ਵਾਲਾ ਸੇਮ ਡਿਜ਼ਾਈਨ ਰੈਡੀ ਕਰਵਾਇਆ। ਤਿੰਨ ਮੀਟਰ ਰਹੂਗੀ ਬਾਟਮ, ਆ ਰਹੇਗਾ ਬਾਟਮ ਦੇ ਉੱਪਰ ਡਿਜ਼ਾਈਨ, ਪਿਓਰ ਖੀਪ ਖਾਨ ਦਾ ਜਿਹੜਾ ਡਿਜ਼ਾਈਨ ਇਹਦੇ ਉੱਪਰ ਬਾਟਮ ਦੇ ਮੂਰੀਆਂ ਦੇ ਉੱਪਰ। ਉਸ ਤੋਂ ਬਾਅਦ ਪਿਓਰ ਵਿਸਕੋਸ ਔਰਗੈਂਜ਼ਾ ਦੀ ਸ਼ਰਟ ਸ਼ਰਟ ਤਿਆਰ ਕਰਵਾਈ ਹੈ, ਪਿਓਰ ਵਿਸਕੋਸ ਔਰਗੈਂਜ਼ਾ। ਲਓ ਜੀ, ਇਹਦੀ ਸ਼ਰਟ ਦੇ ਉੱਪਰ ਪਹਿਲਾਂ ਘੇਰੇ ਦੇ ਉੱਪਰ ਸਾਰਾ ਖੀਪ ਖਾਨ ਦਾ ਡਿਜ਼ਾਈਨ ਹੈ ਜੀ, ਆ ਸਾਰਾ ਹੈਂਡ ਵਰਕ ਦਾ ਕੰਮ। ਉਸ ਤੋਂ ਬਾਅਦ ਆ ਨੈਕ ਚੈੱਕ ਕਰੋ ਇਹਦਾ, ਪ੍ਰੋਪਰ ਨੈਕ ਦੇ ਉੱਪਰ ਆ ਡਿਜ਼ਾਈਨਿੰਗ ਹੈ ਜੀ। ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਦਿਖਾਉਂਦੇ ਹਾਂ ਜੀ ਤੁਹਾਨੂੰ ਦੁਪੱਟਾ ਇਹਦੇ ਨਾਲ ਕਿੰਨਾ ਵਧੀਆ ਤਿਆਰ ਹੋ ਕੇ ਆਇਆ ਦੁਪੱਟਾ, ਔਰਗੈਂਜ਼ੇ ਦਾ ਦੁਪੱਟਾ ਤੇ ਫੋਰ ਸਾਈਡ ਲੈਸ ਦੇ ਨਾਲ ਗੋਟਾ ਪੱਟੀ ਦਾ ਕੰਮ। ਬੜੇ ਹੀ ਪਿਆਰੇ ਕਨਸੈਪਟ ਤਿਆਰ ਹੋ ਕੇ ਆਏ ਨੇ, ਪਰ ਰੇਟ ਮੈਂ ਕਹਿੰਦਾ ਜੀ ਫ੍ਰੀ ਦੇ ਭਾ, ਫ੍ਰੀ ਦੇ ਭਾ ਜਾਂ ਇਨ ਦਾ ਸੈਂਸ ਕਹਿਣ ਦਾ ਮਤਲਬ ਸਿਰਫ ਤੁਹਾਨੂੰ ਦੇਣ ਜਾ ਰਹੇ ਹਾਂ ਜੀ ਗਿਆਰਾਂ ਸੌ ਪੈਂਹਠ ਰੁਪਏ ਦੇ ਵਿੱਚ। ਗਿਆਰਾਂ ਸੌ ਪੈਂਹਠ ਰੁਪਏ ਦੇ ਵਿੱਚ ਇੰਨਾ ਸ਼ਾਨਦਾਰ ਕਨਸੈਪਟ, ਦੋ ਹਜ਼ਾਰ ਪਲੱਸ ਵਾਲੀਆਂ ਡਿਜ਼ਾਈਨਿੰਗਾਂ ਜਿਹੜੀਆਂ ਗਿਆਰਾਂ ਸੌ ਪੈਂਹਠ ਰੁਪਏ ਦੀ ਰੇਂਜ ਦੇ ਵਿੱਚ ਤੁਹਾਨੂੰ ਤਿਆਰ ਕਰਵਾਤੀਆਂ। ਉਸ ਤੋਂ ਬਾਅਦ ਅਗਲੀ ਡਿਜ਼ਾਈਨਿੰਗ ਜਿਹੜੀ ਆ ਰਹੀ ਹੈ ਜੀ, ਪਿਓਰ ਵਿਸਕੋਸ ਔਰਗੈਂਜ਼ਾ ਦੇ ਪੂਰਾ ਓਰੀਜਨਲ ਪੀਸ। ਆ ਲਓ ਜੀ, ਆ ਪਹਿਲਾਂ ਨੈਕ ਚੈੱਕ ਕਰ ਲਓ ਜੀ। ਪਿਓਰ ਵਿਸਕੋਸ ਔਰਗੈਂਜ਼ਾ ਦਾ ਰਹੇਗਾ ਸ਼ਰਟ ਦਾ ਬੇਸ ਔਰ ਨੈਕ ਤੇ ਹੈਂਡ ਵਰਕ ਮਲਟੀ ਥ੍ਰੈਡ ਦਾ ਨਾਲ ਕੰਮ ਹੋਇਆ ਹੋਇਆ, ਘੇਰੇ ਦੇ ਉੱਪਰ ਕੰਮ। ਉਸ ਤੋਂ ਬਾਅਦ ਬਾਜ਼ੂ ਪੂਰੇ ਹੈਵੀ ਤਿਆਰ ਕਰਵਾਏ ਨੇ ਜੀ ਆਪਾਂ। ਔਰ ਪੀਸ ਜੋ ਸ਼ਰਟ ਦਾ ਇਹਦੇ ਉੱਪਰ ਬਣਿਆ ਹੋਇਆ ਜੀ ਬੁਟੀਕ ਦਾ, ਉਹੀ ਸੇਮ ਪੀਸ ਰੈਡੀ ਕਰਵਾਇਆ ਤੇ ਨਾਲ ਇਹਦੇ ਉੱਪਰ ਆਪਾਂ ਬਾਟਮ ਦੇ ਉੱਪਰ ਕੰਮ ਕਰਵਾਇਆ ਜੀ ਤਿੰਨ ਮੀਟਰ ਸਿਲਕ ਦੇ ਨਾਲ। ਆ ਦੇਖੋ, ਕੰਟਰਾਸਟ ਇਹਦੀ ਰਹੂਗੀ ਬਾਟਮ, ਟੋਟਲ ਹੈਂਡ ਦਾ ਨਾਲ ਕੰਮ ਹੋਇਆ ਹੋਇਆ। ਤੇ ਉਸ ਤੋਂ ਬਾਅਦ ਇਹਦੇ ਨਾਲ ਦੁਪੱਟਾ ਰਹੂਗਾ ਜੀ ਔਰਗੈਂਜ਼ਾ ਦਾ। ਲਓ ਜੀ, ਔਰਗੈਂਜ਼ਾ ਦਾ ਦੁਪੱਟਾ ਗੋਟਾ ਪੱਟੀ ਨਾਲ, ਫੋਰ ਸਾਈਡ ਲੈਸ। ਰੰਗ ਇਸ ਦੇ ਸੋਲੋ, ਸਾਰੇ ਸੋਲੋ ਕਲਰ ਰਹਿਣ ਵਾਲੇ ਨੇ ਇਹਦੇ ਜੀ। ਆ ਲਓ ਜੀ, ਸੋਲੋ ਕਲਰ ਰਹਿਣ ਵਾਲੇ ਨੇ, ਕੋਈ ਬਾਈ ਪਚਾਨਵੇਂ ਨਹੀਂ, ਕੋਈ ਤੇਈ ਪਚਾਨਵੇਂ ਨਹੀਂ, ਸਿਰਫ ਸੋਲਾਂ ਸੌ ਪੰਜਾਹ ਰੁਪਏ ਦੇ ਵਿੱਚ ਡਿਜ਼ਾਈਨ ਰਹਿਣਾ ਜੀ ਇਹ ਵਾਲਾ। ਉਸ ਤੋਂ ਬਾਅਦ ਅਗਲੀ ਡਿਜ਼ਾਈਨਿੰਗ ਇਹ ਆਈਟਮਾਂ ਅਸੀਂ ਬਹੁਤ ਜ਼ਿਆਦਾ ਫੈਬਰਿਕ ਦੇ ਉੱਪਰ ਵੇਚੀਆਂ ਨੇ। ਅੱਜ ਅਸੀਂ ਲੈ ਕੇ ਆਏ ਹਾਂ ਪਿਓਰ ਨੈਚੁਰਲ ਕਰੇਵ ਦੇ ਉੱਪਰ, ਓਰੀਜਨਲ ਨੈਚੁਰਲ ਕਰੇਵ ਦੇ ਵਿੱਚ ਪੰਜ metre cutting, hand work total। ਉਸ ਤੋਂ ਬਾਅਦ ਆਹ ਬਾਜ਼ੂ ਰਹਿਣ ਵਾਲੇ ਆ, ਨਾਲ ਰਹੂਗੀ ਜੀ ਬਾਟਮ ਦੇ ਉੱਪਰ ਕੰਮ। ਬਾਜ਼ੂ ਔਰ ਬਾਟਮ ਦੋਨੋਂ ਬਣਾ ਦਿੱਤੀਆਂ ਜੀ ਇਹਦੇ ਉੱਪਰ, ਤੇ ਪਿਓਰ ਨੈਚੁਰਲ ਕਰੇਵ ਦਾ ਰਹੇਗਾ ਕੱਪੜਾ ਤੇ ਚਿਨੌਨ ਦਾ ਦੁਪੱਟਾ, ਚਿਨੌਨ ਯਾਨੀ ਕਿ ਪਿਓਰ ਚਿਨੌਨ। ਲਓ ਜੀ, ਪਿਓਰ ਚਿਨੌਨ ਦੇ ਉੱਪਰ ਫੋਰ ਸਾਈਡ ਲੈਸ ਤੇ ਗੋਟਾ ਪੱਟੀ ਦਾ ਇਹਦੇ ਉੱਪਰ ਵੀ ਕੰਮ ਹੋਇਆ ਹੋਇਆ। ਰੰਗ ਇਸ ਦੇ ਮਿਲਨੇ ਆ ਜੀ ਪੰਜ, ਪੰਜ ਕਲਰ ਪਿਓਰ ਚਿਨੌਨ ਦੇ ਨਾਲ ਪਿਓਰ ਨੈਚੁਰਲ ਕਰੇਵ ਕੱਪੜਾ ਲੈਣ ਚਲੇ ਆਓ, ਬਾਰਾਂ ਸੌ ਪੰਜਾਹ ਰੁਪਏ ਦਾ ਪਲੇਨ ਕੱਪੜਾ ਹੋਲਸੇਲ ਦੇ ਵਿੱਚ ਅਸੀਂ ਦੇ ਦੇਣਾ ਸਿਰਫ ਤੇਰਾਂ ਸੌ ਪਚਾਨਵੇਂ ਰੁਪਏ ਦੇ ਵਿੱਚ, ਵਿਦ ਕਢਾਈ, ਵਿਦ ਦੁਪੱਟਾ, ਪਿਓਰ ਚਿਨੌਨ, ਰੇਂਜ ਸਿਰਫ ਤੇਰਾਂ ਸੌ ਪਚਾਨਵੇਂ।
ਰੇਟ ਜੀ ਤੇਰਾਂ ਸੌ ਪਚਾਨਵੇਂ, ਤੇਰਾਂ ਪਚਾਨਵੇਂ।
ਮੈਂ ਕਿਹਾ ਜੀ ਚੈਲੰਜ ਹੈ, ਕਿਤੇ ਨਹੀਂ ਮਿਲ ਸਕਦਾ ਇਹ ਵਾਲੀਆਂ ਆਈਟਮਾਂ। ਔਰ ਉਸ ਤੋਂ ਬਾਅਦ ਅਗਲੀ ਡਿਜ਼ਾਈਨਿੰਗ ਹਲੋ ਜੀ, ਇਹ ਵੀ ਨੈਕ ਵਾਲੀ ਬਹੁਤ ਹੀ ਸ਼ਾਨਦਾਰ ਡਿਜ਼ਾਈਨਿੰਗ ਚੱਲ ਰਹੀ ਹੈ। ਇਹ ਵੀ ਡਿਜ਼ਾਈਨ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਆ ਪਿਓਰ ਜਾਰਜਟ ਦੇ ਉੱਪਰ। ਲਓ ਜੀ, ਇਹ ਵਾਲੀ ਆਈਟਮ ਅਸੀਂ ਲੈ ਕੇ ਆਏ ਆ ਜੀ ਵੀ ਨੈਕ ਵਾਲੀ। ਪਹਿਲਾਂ ਤਾਂ ਪੀਸ ਦਾ ਹੀ ਲੁੱਕ ਚੈੱਕ ਕਰੋ, ਜਾਰਜਟ ਦੇ ਉੱਪਰ ਨੈਕ ਦੇ ਉੱਪਰ ਪੂਰਾ ਵੀ ਨੈਕ ਰਹੂਗਾ, ਉਹਦੇ ਉੱਪਰ ਵਰਕ ਹੋਇਆ ਜੀ, ਦੇਖੋ ਮੋਤੀ ਦਾ ਦਰਬੋਜ਼ੀ ਦਾ ਕੰਮ ਹੋਇਆ ਸਾਰਾ। ਉਸ ਤੋਂ ਬਾਅਦ ਆ ਰਹੂਗਾ ਜੀ ਘੇਰੇ ਦੇ ਉੱਪਰ ਕੱਟ ਵਰਕ ਵਾਲਾ ਡਿਜ਼ਾਈਨ, ਸਾਰਾ ਹੈਂਡ ਵਰਕ। ਉਸ ਤੋਂ ਬਾਅਦ ਅਗਲੀ ਡਿਜ਼ਾਈਨਿੰਗ ਦਿਖਾਓ ਜੀ ਇਹਦੇ ਵਿੱਚ। ਆ ਲਓ ਜੀ, ਆਹ ਰਹਿਣ ਵਾਲੀ ਹੈ ਜੀ ਬਾਜ਼ੂ ਦੇ ਉੱਪਰ ਡਿਜ਼ਾਈਨਿੰਗ, ਫਿਰ ਰਹੇਗੀ ਜੀ ਇਹਦੇ ਉੱਪਰ ਸਲਵਾਰ, ਸਲਵਾਰ ਬਾਜ਼ੂ ਦੋਨੋਂ ਬਣਨਗੀਆਂ, ਪੂਰਾ ਆਲ ਓਵਰ ਰਹੇਗਾ ਸੂਟ। ਉਸ ਤੋਂ ਬਾਅਦ ਹੁਣ ਆਪਾਂ ਦਿਖਾਉਂਦੇ ਹਾਂ ਜੀ ਇਹਦਾ ਦੁਪੱਟੇ ਦੀ ਲੁੱਕ ਕਿੱਦਾਂ ਦੀ ਆਉਣ ਵਾਲੀ ਹੈ।
ਰੇਟ ਦਾ ਤਾਂ
ਦੁਪੱਟੇ ਦੀ ਲੁੱਕ ਵੀ ਬੜੀ ਹੀ ਸ਼ਾਨਦਾਰ ਹੈ ਜੀ, ਕਿਉਂਕਿ ਇਹ ਅਸੀਂ ਦੁਪੱਟਾ ਤਿਆਰ ਕਰਵਾਇਆ ਪਿਊਰਾ ਹੀ ਜਾਰਜਟ, ਸੇਮ ਫੈਬਰਿਕ ਦਾ ਦੁਪੱਟਾ ਰੈਡੀ ਕਰਵਾਤਾ। ਡਿਜ਼ਾਈਨ ਬੜਾ ਸ਼ਾਨਦਾਰ ਬਣ ਕੇ ਆਇਆ। ਰੇਟ ਦੀ ਪੂਰੀ ਚੈਲੰਜ ਵਾਲਾ ਰੇਟ ਦੇਣਾ ਜੀ ਤੁਹਾਨੂੰ, ਪੂਰਾ ਕੰਟਰਾਸਟ ਜਿਹੜੇ ਇਹਦੇ ਆਏ ਨੇ ਕਲਰ ਚਾਰਟ ਬੜੇ ਹੀ ਸ਼ਾਨਦਾਰ, ਬੜੇ ਸ਼ਾਨਦਾਰ ਕਨਸੈਪਟ ਦੇ ਨਾਲ। ਕਿੰਨੇ ਦੇਣਾ ਜੀ?
ਸਾਢੇ ਪੰਜ ਸੌ, ਸਾਢੇ ਪੰਜ ਸੌ।
ਸਾਢੇ ਪੰਜ ਸੌ ਰੁਪਏ ਦਾ ਜੀ। ਵੀਡੀਓ ਦਾ ਲਾਸਟ ਸੈੱਟ ਸੀਗਾ ਜੀ, ਤੁਹਾਨੂੰ ਦਿਖਾਉਣ ਜਾ ਰਹੇ ਹਾਂ ਇਹ ਵਾਲਾ। ਜਿਹਨੇ ਵੀ ਅੱਜ ਦੀ ਵੀਡੀਓ ਦੇਖੀ ਆ, ਕਸਟਮਰ ਨੂੰ ਸਪੈਸ਼ਲ ਕੁਆਂਟੀਟੀ ਡਿਜ਼ਾਈਨ ਬਹੁਤ ਜ਼ਿਆਦਾ ਰਹਿਣੇ ਨੇ, ਸਾਢੇ ਪੰਜ ਸੌ ਰੁਪਏ ਦੇ ਵਿੱਚ ਦੇ ਦੇਣਾ ਜੀ।
ਡਿਜ਼ਾਈਨ ਤੇ ਕੁਆਂਟੀਟੀ ਬਹੁਤ ਹੈ, ਬਹੁਤ ਵੀਡੀਓ ਕਾਲ।
ਪਿਓਰ ਜਾਰਜਟ ਦੇ ਉੱਪਰ ਹੈਂਡ ਵਰਕ ਵਾਲਾ ਜਾਰਜਟ ਦਾ ਦੁਪੱਟਾ ਤੇ ਬਾਜ਼ੂ ਪੌਂਚੇ ਦੋਨੋਂ ਕੱਢੇ ਹੋਏ। ਹੁਣ ਦੇਖੋ ਐਦਾਂ ਦੇ ਜਿਹੜੇ ਕਨਸੈਪਟ ਲੈ ਕੇ ਆਏ ਆ, ਮਹੀਨਾ ਜਿਹੜਾ ਅਸੀਂ ਵਿੱਚ ਬ੍ਰੇਕ ਕੀਤਾ ਸੀਗਾ, ਉਹ ਰੀਜ਼ਨ ਤੁਹਾਨੂੰ ਮੈਂ ਪਹਿਲਾਂ ਹੀ ਦੱਸ ਚੁੱਕਿਆ ਵੀ ਇਹ ਚੀਜ਼ ਸੀਗੀ। ਦੁਬਾਰਾ ਤੋਂ ਅਸੀਂ ਮਾਫੀ ਮੰਗਦੇ ਜਿਹੜੇ ਸਾਡੇ ਨਾਲ ਕਸਟਮਰ ਜੁੜੇ ਹੋਏ ਨੇ, ਨਵੇਂ ਜੁੜ ਰਹੇ ਨੇ। ਤੇ ਹੁਣ ਜਲਦੀ ਤੋਂ ਜਲਦੀ ਹੁਣ ਤੁਸੀਂ ਆਰਡਰ ਪਾਣੇ ਸ਼ੁਰੂ ਕਰੋ। ਜਿਹੜੀ ਅੱਜ ਦੀ ਵੀਡੀਓ ਅਸੀਂ ਸ਼ੇਅਰ ਕੀਤੀ ਆ, ਇਹਨੂੰ ਜਲਦੀ ਜਲਦੀ ਅੱਗੇ ਵੀ ਨੈਕਸਟ ਸ਼ੇਅਰ ਕਰ ਦਿਓ। ਤੇ ਇਹਨਾਂ ਦੇ ਵਿੱਚੋਂ ਜਿਨ੍ਹਾਂ ਨੇ ਵੀ ਆਰਡਰ ਕਰਨੇ ਹੈਗੇ ਆ, ਸਕਰੀਨਸ਼ਾਟ ਲੈ ਕੇ ਭੇਜ ਦਿਓ ਦਿੱਤੇ ਗਏ ਨੰਬਰਾਂ ਦੇ ਉੱਪਰ। ਨੰਬਰ ਤੁਹਾਨੂੰ ਸਕਰੀਨ ਦੇ ਉੱਪਰ ਚੱਲ ਰਹੇ ਨੇ। ਤੇ ਵਿਜ਼ਿਟ ਤੁਸੀਂ ਕਰਨਾ, ਆਪਣਾ ਐਡਰੈਸ ਉਹੀ ਹੈ ਜੀ, S K textile Morinda, Ludhiana Chandigarh highway, opposite Rajmahal palace. ਜਦੋਂ ਮਰਜ਼ੀ ਤੁਸੀਂ ਵਿਜ਼ਿਟ ਕਰ ਸਕਦੇ ਹੋ ਤੇ ਜਲਦੀ ਤੋਂ ਜਲਦੀ ਆਪਣੇ ਆਰਡਰ ਬੁੱਕ ਕਰੋ ਜੀ।